ਤਾਂ ਮੈਨੂੰ ਇਹੀ ਇੱਕ ਵੱਧ ਤੋਂ ਵੱਧ ਕਮੈਂਟ ਆਉਂਦੇ ਸੀ, ਇਹਨੇ ਬੰਦੇ ਨੇ ਫੇਮਸ ਹੋਣ ਵਾਸਤੇ ਇਹ ਚੀਜ਼ ਕੀਤੀ ਆ। ਮੈਂ ਮੁਸਲਿਮ ਧਰਮ ਦੇ ਵਿੱਚੋਂ ਆਉਂਦਾ, ਸਾਡੇ ਧਰਮ ਦੇ ਵਿੱਚ ਇਹ ਅਲਾਊਡ ਨਹੀਂ ਹੈਗਾ।
ਅੱਛਾ।
ਇਹ ਸਾਰੀ ਜ਼ਿੰਦਗੀ ਮੇਰੇ ਨਾਲ ਲੱਗਿਆ ਰਹਿਣਾ ਯਾਰ, ਮੈਂ ਇੱਕ ਫੇਮ ਪਿੱਛੇ ਆਪਣੀ ਜ਼ਿੰਦਗੀ ਨਾਲ ਇੰਨਾ ਸੈਕਰੀਫਾਈਸ ਕਰੂੰਗਾ।
ਹੂੰ। ਜਿਹੜੇ ਕਦੇ ਜਾਣਦੇ ਵੀ ਨਹੀਂ ਸੀ, ਕਦੇ ਮਿਲੇ ਵੀ ਨਹੀਂ, ਉਹ ਵੀ ਅੱਜ ਕਹਿੰਦੇ ਆ ਵੀ ਸਿੱਧੂ ਸਾਡਾ ਭਰਾ ਸੀ।
ਤਾਂ ਦਿਲ ਦੁਖਦਾ ਬਾਈ ਇਹ ਚੀਜ਼ ਕੋਈ ਤੁਸੀਂ ਦਿਲੋਂ ਕਰੋ ਨਾ, ਤੁਹਾਨੂੰ ਆ ਕੇ ਇਹ ਚੀਜ਼ ਕਵੇ ਅਗਲਾ, ਜਾਂ ਤੂੰ ਤਾਂ ਯਾਰ ਇਹ ਤਾਂ ਫੁਕਰਪਣੇ 'ਚ ਕੀਤਾ, ਇਹ ਤਾਂ ਫੇਮਸ ਹੋਣ ਵਾਸਤੇ ਕੀਤਾ।
ਜਿੱਦੇ ਖਬਰ ਮਿਲੀ ਸਿੱਧੂ ਦੀ, ਉਦੋਂ ਕਿੱਥੇ ਸੀ, ਕੀ ਮੂਮੈਂਟ ਸੀ ਉਦੋਂ?
ਉਹ ਤਾਂ ਵੀਰੇ ਉਹ ਤਾਂ ਇੱਕ ਉਹ ਟਾਈਮ ਯਾਦ ਕਰਕੇ ਵੀ ਅੱਜ ਵੀ ਸਾਡੀ ਜ਼ਬਾਨ ਨਹੀਂ ਨਿਕਲਦੀ ਹੈਗੀ ਵੀ ਇਹ ਕੀ ਹੋਇਆ। ਮੈਂ ਹੋਸਪਿਟਲ ਸੀ ਉਸ ਟਾਈਮ, ਮੇਰੀ ਵਾਈਫ ਐਡਮਿਟ ਸੀ, ਮੇਰੇ ਬੱਚਾ ਬੇ ਮੈਂ ਉਹ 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 ਵੀ ਧਿਆਨ ਭੁੱਲ ਗਿਆ ਵੀ ਮੈਂ ਕਿੱਥੇ ਖੜ੍ਹਾ।
ਹੂੰ। ਅੱਛਾ। ਘਰ 'ਚ ਆ ਰਹੀਆਂ ਖੁਸ਼ੀਆਂ ਵੀ ਨਹੀਂ ਚੇਤੇ ਰਹੀਆਂ।
ਉਹ ਵੀ ਨਹੀਂ, ਮੈਂ ਧਿਆਨ ਹੀ ਨਹੀਂ ਰਿਹਾ ਮੇਰਾ ਉੱਧਰ ਵੀ। ਉਹ ਮੈਨੂੰ ਸਮਾਂ ਇਹ ਪੁੱਛ ਰਹੇ ਵੀਰੇ ਕੀ ਹੋ ਗਿਆ, ਤੇਰੀ ਘਰ ਵਾਲੀ ਤਾਂ ਠੀਕ ਆ, ਤੈਨੂੰ ਕੀ ਹੋ ਗਿਆ?
ਹੂੰ।
ਫਿਰ ਜਦ ਮੈਂ ਉਹਨੂੰ ਦੱਸਿਆ ਵੀ ਯਾਰ ਇਹ ਗੱਲ ਹੋ ਗਈ, ਮੈਂ ਆਪਣੀ ਮਾਂ ਦੇ ਗੱਲ ਲੱਗ ਕੇ ਉੱਥੇ ਫਿਰ ਉੱਥੇ ਰੋਈ ਗਿਆ। ਮੈਂ ਦਸ ਦਿਨ ਮੈਂ ਸਿੱਧਾ ਨਹੀਂ ਸੌ ਕੇ ਦੇਖਿਆ। ਜਦੋਂ ਮੈਂ ਟੈਟੂ ਬਣਵਾਇਆ, ਦਸ ਦਿਨ ਲਗਾਤਾਰ ਮੇਰੇ ਬਲੱਡ ਚੱਲਿਆ। ਉਹ ਮੇਰੀ ਮਾਂ ਹੀ ਸੀ ਜਿਹੜੀ ਮੇਰੇ ਉੱਤੇ ਉਹਨੂੰ ਤੇਲ ਲਾ ਕੇ ਕੁਛ ਵੀ ਕਰਦੀ ਸੀ ਵੀ ਮੇਰੇ ਪੁੱਤ ਦਾ ਦਰਦ ਘਟੇ।
ਹੂੰ।
ਫਿਰ ਰੋਂਦੀ ਸੀ, ਕਹਿੰਦੀ ਜਿਹੜਾ ਤੂੰ ਅੱਜ ਦਰਦ ਸਹਿ ਰਿਹਾ, ਜਿਹੜਾ ਜਿਹਦਾ ਇਹ ਪੁੱਤ ਮਰ ਗਿਆ, ਉਹਦੀ ਮਾਂ ਦਾ ਦਰਦ ਕਿੱਡਾ ਬੜਾ ਹੋਊਗਾ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਊਂਗਾ ਅਗਰ ਦੇਖੀ, ਮੇਰੀ ਮੰਮੀ ਤਾਂ ਹੁਣ ਗੁਜ਼ਰ ਗਏ, ਉਹ ਵਿਚਾਰੀ ਰੋਂਦੀ ਰੋਂਦੀ ਇਹੀ ਗੱਲ ਕਹਿ ਕੇ ਗਈ ਸੀ ਵੀ ਕਾਸ਼ ਮੈਂ ਜਾ ਕੇ ਉਸਨੂੰ ਕਹਿ ਸਕਾਂ ਵੀ ਮੇਰਾ ਪੁੱਤ ਤੇਰਾ ਕਿੱਡਾ ਬੜਾ ਫੈਨ ਆ। ਜਦੋਂ ਮੈਂ ਮਾਤਾ ਲਵੇ ਮਿਲਿਆ ਮਾਤਾ ਅਤੇ ਉਦੋਂ ਬਲੱਡ ਚੱਲ ਰਿਹਾ ਸੀ ਪੂਰਾ ਬੋਡੀ ਦੇ ਪਿੱਛੇ। ਮੈਂ ਅਲੱਗ ਰੋ ਰਿਹਾ ਸੀ, ਮਾਤਾ ਚਰਨ ਕੌਰ ਅਲੱਗ ਰੋ ਰਹੀ ਸੀ। ਹਰ ਮਾਤਾ ਦੇ ਇਹ ਬੋਲ ਸੀ ਵੀ ਕਾਸ਼ ਇਸ 'ਚੋਂ ਬਾਹਰ ਨਿਕਲ ਕੇ ਮੇਰਾ ਪੁੱਤ ਬਾਹਰ ਆ ਜਾਏ।
ਹੂੰ।
ਇੰਨਾ ਸੋਹਣਾ ਤਰਾਸ਼ਿਆ ਗਿਆ ਟੈਟੂ ਨੂੰ, ਇੰਨੀ ਵਧੀਆ ਬੰਦੇ ਨੇ ਟੈਟੂ ਬਣਾਇਆ, ਉਹ ਇੰਝ ਲੱਗਦਾ ਕਿ ਇਹ ਕਦੇ ਵੀ ਇਸ 'ਚ ਜਾਨ ਪੈ ਸਕਦੀ ਹੈ।
S M T V ਦੇ ਪੋਡਕਾਸਟ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਡੇ ਪ੍ਰੋਗਰਾਮਾਂ ਨੂੰ ਇੰਨਾ ਪਿਆਰ ਸਤਿਕਾਰ ਦੇਣ ਦੇ ਲਈ ਤੁਹਾਡਾ ਦਿਲੋਂ ਸ਼ੁਕਰੀਆ। ਅੱਜ ਅਜਿਹੇ ਮਹਿਮਾਨ ਦੇ ਨਾਲ ਗੱਲਬਾਤ ਕਰਾਂਗੇ, ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ ਜਿਹੜੇ ਸਿੱਧੂ ਮੂਸੇਵਾਲਾ ਦੇ ਕੱਟੜ ਫੈਨ ਨੇ। ਵੈਸੇ ਤਾਂ ਸਿੱਧੂ ਮੂਸੇਵਾਲਾ ਦੇ ਪੂਰੀ ਦੁਨੀਆ ਹੀ ਫੈਨ ਆ, ਪੂਰੀ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਿੱਥੇ ਵੀ ਪੰਜਾਬੀ ਵੱਸਦੇ ਨੇ ਉਹ ਸਿੱਧੂ ਨੂੰ ਚਾਹੁੰਦੇ ਨੇ, ਗੋਰੇ ਕਾਲੇ ਤੱਕ ਸਿੱਧੂ ਨੂੰ ਚਾਹੁੰਦੇ ਨੇ। ਪਰ ਇਹ ਵੀਰ ਵੱਖਰਾ ਗਾ। ਵੱਖਰਾ ਇਸ ਕਰਕੇ ਆ ਕਿ ਕਹਿੰਦੇ ਹੁੰਦੇ ਆ ਜਿਹੜਾ ਕੱਟੜਤਾ ਹੁੰਦੀ ਆ ਨਾ ਇੱਕ ਫੈਨ ਦੀ, ਇੱਕ ਪਿਆਰ ਹੁੰਦਾ ਵੀ ਉਹ ਕਿਸ ਹੱਦ ਤੱਕ ਜਾ ਸਕਦਾ। ਬਾਈ ਨੇ ਆਪਦੀ ਸਾਰੀ ਪਿੱਠ ਦੇ ਉੱਤੇ ਹੀ ਸਿੱਧੂ ਮੂਸੇਵਾਲੇ ਦਾ ਜਿਹੜਾ ਟੈਟੂ ਬਣਵਾਇਆ, ਮਾਤਾ ਚਰਨ ਕੌਰ ਨੂੰ ਵੀ ਮਿਲਣ ਗਏ। ਵੀਡੀਓਆਂ ਵੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਦੇਖੀਆਂ ਹੋਣਗੀਆਂ, ਰੀਲਸ ਦੇਖੀਆਂ ਹੋਣਗੀਆਂ। ਅੱਜ ਮੌਕਾ ਮਿਲਿਆ ਗੱਲਬਾਤ ਕਰਨ ਦਾ ਬਾਈ ਉਹਨਾਂ ਦੇ ਨਾਲ, ਤੇ ਬਾਈ ਕਬੱਡੀ ਪਲੇਅਰ ਵੀ ਰਹੇ ਨੇ। ਬਹੁਤ ਸਾਰੀਆਂ ਗੱਲਾਂ ਨੇ ਉਹਨਾਂ ਦੀ ਜ਼ਿੰਦਗੀ ਦੀਆਂ ਜਿਹੜੇ ਸ਼ਾਇਦ ਲੋਕ ਨਹੀਂ ਜਾਣਦੇ ਹੋਣਗੇ, ਸਾਂਝੀਆਂ ਕਰਾਂਗੇ ਗੱਲਾਂ ਅੱਜ ਦੇ ਖਾਸ ਪ੍ਰੋਗਰਾਮ ਦੇ ਵਿੱਚ। ਬਾਕੀ ਪ੍ਰੋਗਰਾਮਾਂ ਵਾਂਗੂ ਪਿਆਰ ਦਿਓ। ਸਵਾਗਤ ਕਰਦੇ ਹਾਂ ਬਾਈ ਸੋਹਣ ਬਾਈ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ।
ਠੀਕ ਠਾਕ ਹੋ?
ਹਾਂਜੀ ਵੀਰ ਜੀ,
ਬੜੀ ਚੜ੍ਹਾਈ ਅੱਜ ਕੱਲ੍ਹ ਤਾਂ।
ਨਹੀਂ, ਇਹ ਤਾਂ ਵੀਰੇ ਰੱਬ ਦੇ ਉੱਪਰ ਹੀ ਆ ਸਾਰਾ ਕੁਛ।
ਅੱਛਾ ਬਾਈ, ਸਿੱਧੂ ਨਾਲ ਇੰਨਾ ਲਗਾਵ, ਇੰਨਾ ਪਿਆਰ ਕਿਵੇਂ ਬਣਿਆ?
ਵੀਰੇ ਯਾਰ ਇੱਕ ਦਿਲ ਤੋਂ ਹੀ ਹੁੰਦੀ ਹੈ ਕੋਈ ਕੋਈ ਵੀ ਚੀਜ਼ ਤੋਂ। ਆਪਾਂ ਨੂੰ ਦੁਨੀਆ ਦੇ ਵਿੱਚ ਪੰਜਾਹ ਚੀਜ਼ਾਂ ਮਿਲਦੀਆਂ ਨੇ, ਉਹਨਾਂ 'ਚੋਂ ਇੱਕ ਚੀਜ਼ ਕਲਿੱਕ ਕਰਦੀ ਆ, ਉਹਦੀ ਹਰ ਇੱਕ ਚੀਜ਼ ਕਲਿੱਕ ਕੀਤੀ ਆ।
ਹੂੰ
ਉਹਨੂੰ ਆਪਾਂ ਕਿਸ ਤਰੀਕੇ ਨਾਲ ਸੋਚੀਏ, ਗਾਣੇ ਵਜੋਂ ਸੋਚੀਏ, ਉਹਦੀ ਪਰਸਨਲ ਲਾਈਫ ਬਾਰੇ ਸੋਚੀਏ, ਇੱਕ ਪਿੰਡਾਂ ਦਾ ਮੁੰਡਾ, ਆਮ ਜਿਹੇ ਘਰਾਂ ਦਾ ਮੁੰਡਾ, ਐਡਾ ਵੱਡਾ ਨਾਮ, ਐਡਾ ਵੱਡਾ ਮੁਕਾਮ ਹਾਸਲ ਕਰਕੇ ਗਿਆ, ਉਹਦਾ ਕਿਉਂ ਨਾ ਫੈਨ ਹੋਇਆ ਜਾਵੇ ਯਾਰ।
ਹੂੰ ਹੂੰ
ਉਹਦਾ ਉਹਨੂੰ ਦੇਖ ਕੇ ਮੈਂ ਕਹਿੰਦਾ ਆਪਣੇ ਪੰਜਾਬ 'ਚ ਛੱਡੋ, ਪੂਰੇ ਵਰਲਡ ਦੇ ਵਿੱਚ ਕੋਈ ਮਾਂ ਇਹੋ ਜਿਹੀ ਹੋਊਗੀ ਜਿਹੜੀ ਕਹੂਗੀ ਮੇਰਾ ਪੁੱਤ ਸਿੱਧੂ ਮੂਸੇ ਵਰਗਾ ਬਣੇ।
ਬਾਈ ਮੌਤ ਤੋਂ ਪਹਿਲਾਂ ਹੀ ਸੁਣਦੇ ਸੀ ਬਾਈ ਨੂੰ ਕਿ ਮੌਤ ਤੋਂ ਬਾਅਦ ਇੰਨਾ ਜ਼ਿਆਦਾ ਪਿਆਰ ਮਨ ਦੇ ਅੰਦਰ ਜਾਗਿਆ?
ਨਹੀਂ ਬਾਈ, ਇਹ ਤਾਂ ਪਹਿਲਾਂ ਦੇ ਯਾਰ, ਇਹ ਮੈਨੂੰ ਬਹੁਤ ਜਣਿਆਂ ਨੇ ਵੀਰੇ ਕੁਐਸਚਨ ਪੁੱਛੇ, ਵੀਰੇ ਮਰਨ ਤੋਂ ਬਾਅਦ ਦੁਨੀਆ ਫੈਨ ਹੋ ਗਈ, ਮਰਨ ਤੋਂ ਬਾਅਦ ਦੁਨੀਆ, ਮੈਂ ਉਹਦੇ ਵਿੱਚ
ਹੂੰ ਕਿਉਂਕਿ ਇਹ ਬਹੁਤ ਵੱਡਾ ਅੱਜ ਦੀ ਡੇਟ 'ਚ ਸਵਾਲ ਖੜ੍ਹਾ ਹੁੰਦਾ ਨਾ ਕਿ ਲੋਕ ਫੇਮ ਲੈਣ ਦੇ ਲਈ ਅੱਜ ਉਹਨੂੰ ਵਰਤ ਰਹੇ ਨੇ, ਜਿਹੜੇ ਕਦੇ ਜਾਣਦੇ ਵੀ ਨਹੀਂ ਸੀ, ਕਦੇ ਮਿਲੇ ਵੀ ਨਹੀਂ, ਉਹ ਵੀ ਅੱਜ ਕਹਿੰਦੇ ਆ ਵੀ ਸਿੱਧੂ ਸਾਡਾ ਭਰਾ ਸੀ, ਸਿੱਧੂ ਸਿੱਧੂ।
ਬਿਲ ਬਿਲਕੁਲ ਵੀਰੇ, ਇਹ ਚੀਜ਼ਾਂ ਵੀਰੇ ਮੈਨੂੰ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗੀਆਂ ਨੇ।
ਹੂੰ
ਜਦੋਂ ਮੈਂ ਲੋਕਾਂ ਨੇ ਮੇਰਾ ਚੀਜ਼ ਦੇਖੀ, ਉਹ ਫਿਰ ਵੀ ਉਹਨੂੰ ਵਾਇਰਲ ਕਰਤਾ, ਤਾਂ ਮੈਨੂੰ ਇਹੀ ਇੱਕ ਵੱਧ ਤੋਂ ਵੱਧ ਕਮੈਂਟ ਆਉਂਦੇ ਸੀ, ਇਹਨੇ ਬੰਦੇ ਨੇ ਫੇਮਸ ਹੋਣ ਵਾਸਤੇ ਇਹ ਚੀਜ਼ ਕੀਤੀ ਆ। ਤੁਸੀਂ ਇੱਕ ਗੱਲ ਸੋਚੋ ਵੀਰੇ, ਟੈਟੂ ਕੋਈ ਦਸ ਦਿਨਾਂ ਵਾਸਤੇ ਤਾਂ ਮੈਂ ਬਣਵਾਇਆ ਨਹੀਂ ਹੈਗਾ ਵੀ ਇਹ ਅੱਜ ਬਣਵਾਇਆ ਕੱਲ੍ਹ ਉਤਰ, ਇਹ ਸਾਰੀ ਉਮਰ ਜਦ ਤੱਕ ਮੈਂ ਮਰਦਾ ਨਹੀਂ। ਮੈਂ ਮੁਸਲਿਮ ਧਰਮ ਦੇ ਵਿੱਚੋਂ ਆਉਂਦਾ, ਸਾਡੇ ਧਰਮ ਦੇ ਵਿੱਚ ਇਹ ਅਲਾਊਡ ਨਹੀਂ ਹੈਗਾ, ਇਹ ਸਾਰੀ ਜ਼ਿੰਦਗੀ ਮੇਰੇ ਨਾਲ ਲੱਗਿਆ ਰਹਿਣਾ।
ਅੱਛਾ। ਹੂੰ
ਯਾਰ ਮੈਂ ਇੱਕ ਫੇਮ ਪਿੱਛੇ ਆਪਣੀ ਜ਼ਿੰਦਗੀ ਨਾਲ ਇੰਨਾ ਸੈਕਰੀਫਾਈ ਕਰੂੰਗਾ? ਤੁਸੀਂ ਇਹ ਚੀਜ਼ ਦੇਖੋ ਕਿ ਯਾਰ ਬੰਦਾ ਮੇਰੇ ਦਿਲ ਨੂੰ ਲੱਗਿਆ। ਮੈਂ ਆਜ਼ਾਦ ਮੁਲਕ ਦੇ ਵਿੱਚ ਰਹਿੰਦਾ, ਮੈਨੂੰ ਪੂਰੀ ਆਜ਼ਾਦੀ ਆ, ਮੈਂ ਕਿਹਨੂੰ ਆਪਣਾ ਆਈਡਲ ਮੰਨਾਂ, ਕਿਹਨੂੰ ਨਾ ਮੰਨਾਂ। ਇਹ ਕੋਈ ਵੀਰੇ ਦੇਖ, ਫੇ ਇਸ ਫੇਮ ਦੇ ਚੱਕਰ ਨੇ ਮੈਂ ਸੋਸ਼ਲ ਮੀਡੀਆ 'ਤੇ ਆਉਣਾ ਛੱਡਤਾ ਸੀ।
ਅੱਛਾ।
ਮੈਂ ਸੋਸ਼ਲ ਮੀਡੀਆ ਤੋਂ ਬੈਕ ਬੈਕ ਮਾਰ ਗਿਆ ਸੀ ਵੀ ਲੋਕ ਮੈਨੂੰ ਗਾਣਿਆਂ 'ਚ ਔਫਰ ਆਈਆਂ, ਮੈਨੂੰ ਲੋਕ ਕਹਿੰਦੇ ਸੀ ਵੀਰੇ ਸਾਡੀ ਪ੍ਰਮੋਸ਼ਨ ਕਰ, ਮੈਂ ਕਿਤੇ ਨਹੀਂ ਗਿਆ ਵੀਰੇ, ਮੇਰਾ ਦਿਲ ਹੀ ਨਹੀਂ ਕੀਤਾ ਵੀ ਲੋਕਾਂ 'ਚ ਇਹ ਮੈਸੇਜ ਨਾ ਜਾਵੇ ਯਾਰ ਇਹ ਬੰਦਾ ਵਾਕਈ ਫੇਮਸ ਵਾਸਤੇ ਹੋਣ ਵਾਸਤੇ ਆਇਆ ਸੀ, ਫੇਮ ਵਾਸਤੇ ਆਇਆ ਸੀ, ਅੱਜ ਉਹੀ ਕੰਮ ਕਰਨ ਲੱਗ ਪਿਆ।
ਹੂੰ
ਪਰ ਦਿਲ ਦੁਖਦਾ ਬਾਈ, ਇਹ ਚੀਜ਼ ਕੋਈ ਤੁਸੀਂ ਦਿਲੋਂ ਕਰੋ ਨਾ, ਤੁਹਾਨੂੰ ਆ ਕੇ ਇਹ ਚੀਜ਼ ਕਵੇ ਅਗਲਾ ਜਾਂ ਤੂੰ ਤਾਂ ਯਾਰ ਇਹ ਤਾਂ ਫੁਕਰਪਣੇ 'ਚ ਕੀਤਾ, ਇਹ ਤਾਂ ਫੇਮਸ ਹੋਣ ਵਾਸਤੇ ਕੀਤਾ, ਬਾਕੀ ਅੰਦਰੋਂ ਦਿਲ ਦੁਖਦਾ। ਮੇਰੇ ਦਿਲ 'ਚ ਕੀ ਹੈ ਤਾਂ ਮੈਨੂੰ ਪਤਾ, ਜੇ ਮੇਰਾ ਰੱਬ ਜਾਣਦਾ, ਜਿਹੜਾ ਮਰ ਗਿਆ ਉਹ ਜਾਣਦਾ।
ਹੂੰ ਬਾਈ ਤੁਸੀਂ ਕਿਹਾ ਵੀ ਸਾਡੇ ਧਰਮ ਦੇ ਵਿੱਚ ਇਹ ਅਲਾਊਡ ਨਹੀਂ ਹੈਗਾ ਹਨਾ, ਮੁਸਲਿਮ ਧਰਮ ਦੇ ਵਿੱਚ, ਫਿਰ ਪਰਿਵਾਰ ਨੇ ਨਹੀਂ ਰੋਕਿਆ, ਸਮਾਜ ਨੇ ਤੁਹਾਡੇ ਨੇ ਨਹੀਂ ਰੋਕਿਆ ਹੈਗਾ ਵੀ ਤੂੰ ਆਹ ਕੀ ਕਰ ਰਿਹਾ ਹੈਗਾ?
ਦੇਖੋ ਵੀਰੇ, ਰੋਕ ਟੋਕ ਤਾਂ ਹੁੰਦੀ ਆ ਬਥੇਰਾ, ਜੇ ਤੁਹਾਨੂੰ ਦਸ ਬੰਦੇ ਚੰਗੇ ਮਿਲਣਗੇ, ਦਸ ਬੰਦੇ ਮਾੜੇ ਹੀ ਮਿਲਣਗੇ।
ਹੂੰ
ਮੇਰੇ ਮਾਂ ਪਿਓ ਸੀ ਉਹ ਜਿਹਨੇ ਮੈਨੂੰ ਸਪੋਰਟ ਵੀ ਕੀਤੀ ਔਰ ਰੋਂਦੀ ਵੀ ਰਹੀ।
ਹੂੰ
ਮੈਂ ਤੁਹਾਨੂੰ ਇੱਕ ਵੀਡੀਓ ਦਿਖਾਊਂਗਾ ਅਗਰ ਦੇਖੀ, ਮੇਰੀ ਮੰਮੀ ਤਾਂ ਹੁਣ ਗੁਜ਼ਰ ਗਏ, ਉਹ ਵਿਚਾਰੀ ਰੋਂਦੀ ਰੋਂਦੀ ਇਹੀ ਗੱਲ ਕਹਿ ਕੇ ਗਈ ਸੀ ਵੀ ਕਾਸ਼ ਮੈਂ ਜਾ ਕੇ ਉਸਨੂੰ ਕਹਿ ਸਕਾਂ ਵੀ ਮੇਰਾ ਪੁੱਤ ਤੇਰਾ ਕਿੱਡਾ ਬੜਾ ਫੈਨ ਆ। ਕਿੱਡੀ ਵੱਡੀ ਗੱਲ ਆ। ਮੇਰੀ ਮਾਂ ਦੇ ਦਿਲ 'ਚ ਇਹ ਸੀਗਾ ਵੀ ਮੇਰਾ ਪੁੱਤ, ਮੈਂ ਦਸ ਦਿਨ ਮੈਂ ਸਿੱਧਾ ਨਹੀਂ ਸੌ ਕੇ ਦੇਖਿਆ। ਜਦੋਂ ਮੈਂ ਟੈਟੂ ਬਣਵਾਇਆ, ਦਸ ਦਿਨ ਲਗਾਤਾਰ ਮੇਰੇ ਬਲੱਡ ਚੱਲਿਆ। ਉਹ ਮੇਰੀ ਮਾਂ ਹੀ ਸੀ ਜਿਹੜੀ ਮੇਰੇ ਉੱਤੇ ਉਹਨੂੰ ਤੇਲ ਲਾ ਕੇ ਕੁਛ ਵੀ ਕਰਦੀ ਸੀ ਵੀ ਮੇਰੇ ਪੁੱਤ ਦਾ ਦਰਦ ਘਟੇ।
ਹੂੰ
ਫਿਰ ਰੋਂਦੀ ਸੀ, ਕਹਿੰਦੀ ਜਿਹੜਾ ਤੂੰ ਅੱਜ ਦਰਦ ਸਹਿ ਰਿਹਾ, ਜਿਹੜਾ ਜਿਹਦਾ ਇਹ ਪੁੱਤ ਮਰ ਗਿਆ, ਉਹਦੀ ਮਾਂ ਦਾ ਦਰਦ ਕਿੱਡਾ ਬੜਾ ਹੋਊਗਾ।
ਹੂੰ।
ਇਹ ਸੋਚ ਸੀ ਮੇਰੀ ਮਾਂ ਦੀ।
ਇਹ ਤੁਹਾਡੀ ਮਾਤਾ ਦੇ ਬੋਲ ਸੀਗੇ।
ਬਿਲਕੁਲ ਜੀ।
ਬਾਪੂ ਕਹਿੰਦੇ ਅੜਬ ਹੁੰਦਾ, ਬਾਪੂ ਥੋੜ੍ਹਾ ਜਿਹਾ ਸਖਤ ਵੀ ਹੁੰਦਾ ਹੈਗਾ ਕਹਿੰਦੇ।
ਦੇਖੋ, ਮੇਰੇ ਪਿਤਾ ਜੀ ਦਾ ਜੀ ਦੋ ਹਜ਼ਾਰ ਚੌਦਾਂ 'ਚ ਐਕਸਪਾਇਰ ਹੋ ਗਏ ਸੀਗੇ ਫਾਦਰ ਸਾਹਿਬ, ਤਾਂ ਉਹ ਵੀ ਮੈਨੂੰ ਸਪੋਰਟ ਹੀ ਕਰਦੇ, ਕਿਉਂਕਿ ਮੈਨੂੰ ਪਤਾ ਮੈਂ ਅੱਜ ਤੱਕ ਕੋਈ ਮਾੜਾ ਕੰਮ ਤਾਂ ਕਰਿਆ ਹੀ ਨਹੀਂ।
ਅੱਛਾ। ਹੂੰ। ਹੂੰ।
ਜੋ ਕਰਿਆ ਆਪਣੇ ਮਾਂ ਬਾਪ ਦੀ ਇੱਕ ਪੱਗ ਵੱਲ ਦੇਖ ਕੇ ਹੀ ਕਰਿਆ, ਜੋ ਵੀ ਕਰਿਆ। ਸ਼ਾਇਦ ਉਹ ਹੁੰਦੇ ਉਹ ਵੀ ਸਪੋਰਟ ਹੀ ਕਰਦੇ।
ਅੱਛਾ, ਸਿੱਧੂ ਨੂੰ ਸਭ ਤੋਂ ਪਹਿਲਾਂ ਕਦੋਂ ਸੁਣਨਾ ਸ਼ੁਰੂ ਕੀਤਾ? ਕਿਹੜੇ ਗਾਣੇ ਨੇ, ਉਹਨਾਂ ਦੀ ਕਿਹੜੀ ਚੀਜ਼ ਨੇ ਪਹਿਲੀ ਵਾਰ ਤੁਹਾਨੂੰ ਕਲਿੱਕ ਕੀਤਾ ਜਿਹਦੇ ਤੋਂ ਬਾਅਦ ਵੀ ਦਿਲ ਦਿਮਾਗ ਦੇ ਵਿੱਚ ਸਿੱਧੂ ਹੀ ਬਹਿ ਗਿਆ?
ਦੇਖੋ, ਤੁਸੀਂ ਦੋ ਸੌ ਪਚਾਨਵੇਂ ਸੁਣ ਕੇ ਦੇਖ ਲਓ, ਉਹ ਬੰਦਾ ਇੱਕ ਹੁੰਦਾ ਨਾ ਵੀ ਜਦੋਂ ਤੁਹਾਡੇ ਨਾਲ ਚੀਜ਼ ਬੀਤਦੀ ਆ, ਤੁਸੀਂ ਉਹਨੂੰ ਗਾਣੇ 'ਚ ਬਿਆਨ ਕਰ ਦਿਉ।
ਹੂੰ।
ਜੀ ਮਿਊਜ਼ਿਕ ਕੀ ਆ ਵੀਰੇ, ਆਪਾਂ ਨੂੰ ਸਕੂਨ ਦਿੰਦਾ ਮਿਊਜ਼ਿਕ।
ਹੂੰ।
ਆਪਾਂ ਜਦੋਂ ਕੋਈ ਸੌਂਗ ਸੁਣਦੇ ਹਾਂ ਤਾਂ ਆਪਾਂ ਖੋ ਜਾਂਦੇ ਹਾਂ ਵੀ ਇਹ ਕਿਤੇ ਨਾ ਕਿਤੇ ਉਹ ਆਪਣੇ ਨਾਲ ਲਾਈਫ 'ਚ ਹੋਇਆ ਹੁੰਦਾ। ਮੇਰੇ ਨਾਲ ਵੀ ਇਹੀ ਕੁਛ ਹੋਇਆ ਸੀਗਾ ਜਦੋਂ ਮੈਂ ਇੱਕ ਗੇਮ ਕਰਦਾ ਸੀ ਕਬੱਡੀ, ਮੈਂ ਵਧੀਆ ਲੈਵਲ 'ਤੇ ਖੇਡਦਾ ਹੁੰਦਾ।
ਅੱਛਾ, ਤੁਸੀਂ ਸਪੋਰਟਸ ਪਲੇਅਰ ਵੀ ਰਹੇ ਹੋ ਨਾ ਕਬੱਡੀ ਦੇ?
ਬਿਲਕੁਲ ਬਿਲਕੁਲ, ਮੈਂ ਉਦੋਂ ਖੇਡਦਾ ਹੁੰਦਾ ਸੀ, ਵਧੀਆ ਲੈਵਲ 'ਤੇ ਖੇਡਦੇ ਸੀ।
ਹੂੰ।
ਧੰਨਵਾਦ ਸੁਖਬੀਰ ਬਾਦਲ ਜੀ ਦਾ, ਜਿਨ੍ਹਾਂ ਨੇ ਉਹ ਵਰਲਡ ਕੱਪ ਕਰਾਇਆ ਵੀ ਲੋਕ ਪਿੰਡਾਂ ਦੇ ਵਿੱਚ ਕਬੱਡੀ ਕਬੱਡੀ ਹੋਣ ਲੱਗ ਗਈ ਸੀ।
ਹੂੰ।
ਉਸ ਟਾਈਮ ਅਸੀਂ ਪਿੰਡਾਂ 'ਚੋਂ ਨਿਕਲੇ, ਕਬੱਡੀ ਖੇਡਣੀ ਸ਼ੁਰੂ ਕਰੀ ਤਾਂ ਆਪਾਂ ਵਧੀਆ ਟੂਰਨਾਮੈਂਟ ਖੇਡੇ। ਅਚਾਨਚੱਕ ਕਿਸੇ ਗਰਾਊਂਡ ਦੇ ਵਿੱਚ ਮੇਰੇ ਸੱਟ ਲੱਗ ਗਈ।
ਨਹੀਂ, ਫਿਰ ਤੁਹਾਨੂੰ ਇਹ ਕਬੱਡੀ ਵਾਲੀ ਚਿਣਗ ਉਹ ਵਰਲਡ ਕੱਪ ਤੋਂ ਬਾਅਦ ਲੱਗੀ ਕਿ ਯਾਰ ਅਸੀਂ ਵੀ ਇਹ ਗੇਮ ਵੱਲ ਆਈ?
ਨਹੀਂ, ਖੇਡਦੇ ਸੀ ਵੀਰੇ, ਉਹ ਉਹਨੂੰ ਨਾਮ ਉਦੋਂ ਮਿਲਿਆ।
ਹੂੰ। ਹੂੰ।
ਪਿੰਡਾਂ 'ਚ ਤਾਂ ਆਮ ਖੇਡਦਾ ਕੁੱਦਣਾ, ਹੁਣ ਅੱਜ ਫੋਨਾਂ 'ਚ ਵੜ ਗਏ ਲੋਕ।
ਹੂੰ।
ਉਦੋਂ ਤਾਂ ਅਸੀਂ ਖੇਡਦੇ ਇਹੀ ਕੁਛ ਸੀ, ਕਬੱਡੀ ਖੇਡ ਲਈ, ਪੀਰ ਪਤੰਗ, ਇਹੋ ਜਿਹੀ ਜਿਹੀ ਖੇਡਾਂ ਖੇਡਦੇ, ਕਿਸੇ ਨੂੰ ਪਤਾ ਹੀ ਨਹੀਂ ਵੀ ਖੇਡਾਂ ਕੀ ਨੇ।
ਹੂੰ।
ਆਪਣੇ ਸਰੀਰ ਨੂੰ ਜ਼ੋਰ ਦਿੰਦੇ ਸੀ, ਰੱਸਾ ਖਿੱਚੀ ਹੋ ਗਿਆ, ਇਹ ਹੋ ਗਿਆ। ਅਤੇ ਜਦੋਂ ਮੇਰੇ ਸੱਟ ਲੱਗ ਗਈ, ਮੈਂ ਵੀਰੇ ਸਾਲ ਮੰਜੇ 'ਤੇ ਪਿਆ ਰਿਹਾ। ਉਹ ਸੱਟ ਵੀਰੇ ਹੁਣ ਅਸੀਂ ਤੁੱਲੇ ਵਾਲਾ ਮੈਚ ਖੇਡਣ ਗਏ ਸੀਗੇ।
ਸੱਟ ਕਿਵੇਂ ਲੱਗਦੀ ਹੈ?
ਮੈਚ ਖੇਡਦੇ ਪਏ, ਮੈਂ ਜਦੋਂ ਰੇਡਰ ਨੂੰ ਫੜਿਆ, ਜਾਫੀ ਲਾਈ, ਨੀਚੇ ਗਰਾਊਂਡ ਦੇ ਵਿੱਚ ਇੰਨਾ ਕੁ ਰੋੜਾ ਪਿਆ ਸੀ ਇੱਟ ਦਾ, ਉਹ ਮਿੱਟੀ ਦੇ ਵਿੱਚ ਸੀ।
ਹੂੰ। ਅੱਛਾ।
ਜਦੋਂ ਮੈਂ ਕੈਂਚੀ ਲਾਈ, ਮੇਰਾ ਸਾਰਾ ਵਜ਼ਨ ਉਸ ਰੋੜੇ ਦੇ ਉੱਪਰ ਪੈ ਗਿਆ, ਤਾਂ ਮੇਰੀ ਲੱਕ ਦੇ ਜੋੜ ਖੁੱਲ੍ਹ ਗਏ ਸੀ, ਮੇਰਾ ਚੂਲਾ ਉਤਰ ਗਿਆ ਸੀ ਸਾਰਾ।
ਓਏ ਹੋਏ। ਅੱਛਾ।
ਅੱਗੇ ਵੀ ਲੋਕ ਹੁੰਦੇ ਨੇ ਜਿਹੜੇ ਆਪਣੇ, ਉਹ ਰਿੰਕਲ ਖੁੱਲ੍ਹ ਗਏ ਸੀ ਸਾਰੇ ਲੋਕ।
ਹੂੰ।
ਮੈਨੂੰ ਫਿਰ ਚੱਕ ਹੀ ਲੈ ਕੇ ਆਏ ਉੱਥੋਂ। ਮੈਂ ਸਾਲ ਮੰਜੇ 'ਤੇ ਪੈ ਕੇ ਕੱਟਿਆ। ਮੈਂ ਦੁਨੀਆਂਦਾਰੀ ਸਮਝੀ ਆ ਵੀ ਚੜ੍ਹਦੇ ਸੂਰਜ ਨੂੰ ਸਲਾਮ ਆ।
ਹੂੰ। ਹੂੰ।
ਜਦ ਕਿਸੇ 'ਤੇ ਕੁਛ ਇਹੋ ਜਿਹਾ ਵਕਤ ਆ ਜਾਂਦਾ, ਤੁਹਾਡੇ ਆਪਣੇ ਵੀ ਸਾਥ ਛੱਡ ਜਾਂਦੇ ਨੇ। ਸਿੱਧੂ ਬਾਈ ਨਾਲ ਵੀ ਸੇਮ ਹੋਇਆ ਜੀ। ਬਾਈ ਦਾ ਐਡਾ ਨਾਮ ਹੋਇਆ, ਉਹਨੂੰ ਉਹਦਾ ਲੋਕ ਚੰਗਾ ਘੱਟ ਉਹਨੂੰ ਮਾੜਾ ਜ਼ਿਆਦਾ ਕਹਿੰਦੇ ਸੀ। ਜੇ ਅੱਜ ਉਹਦੇ ਪਿੰਡ ਵਾਲੇ, ਮਾਨਸੇ ਸ਼ਹਿਰ ਵਾਲੇ ਉਹਨੂੰ ਸਾਥ ਦੇ ਦਿੰਦੇ, ਸ਼ਾਇਦ ਸਾਡਾ ਸਿੱਧੂ ਬਾਈ ਸਾਡੇ ਜਿਉਂਦਾ ਹੁੰਦਾ ਅੱਜ।
ਅੱਛਾ ਬਈ, ਜਦੋਂ ਤੁਹਾਡੇ 'ਤੇ ਇਹ ਦੌਰ ਆਇਆ, ਵਕਤ ਆਇਆ, ਤੁਸੀਂ ਕਿਹਾ ਆਪਦੇ ਵੀ ਸਾਥ ਛੱਡ ਜਾਂਦੇ ਆ, ਕੀ ਤੁਹਾਡੇ ਨਾਲ ਜਿਹੜੇ ਦੋਸਤ ਖੇਡਦੇ ਸੀਗੇ ਜਾਂ ਹੋਰ ਪਿੰਡ ਵਾਲੇ ਸਾਥੀ ਜਾਂ ਤੁਹਾਡੀ ਫੈਡਰੇਸ਼ਨ ਜਿਹਦੇ ਵਿੱਚ ਤੁਸੀਂ ਖੇਡਦੇ ਹੋਵੋਗੇ ਜਾਂ ਕਲੱਬਾਂ ਵਾਲੇ ਕਬੱਡੀ ਦੀਆਂ ਟੀਮਾਂ ਜਿਹੜੇ ਮੈਚ ਕਰਾਉਂਦੇ ਆ, ਸਪੋਂਸਰ ਕਰਦੇ ਆ ਬੰਦੇ, ਕਿਸੇ ਨੇ ਸਾਰ ਨਹੀਂ ਲਈ?
ਨਹੀਂ, ਕੋਈ ਨਹੀਂ ਵੀਰੇ ਪੁੱਛਦਾ। ਦੇਖੋ, ਮੈਂ ਤੁਹਾਨੂੰ ਮਾਂ ਬਾਪ ਤੋਂ ਸਿਵਾ ਤੁਹਾਡਾ ਕੋਈ ਨਹੀਂ ਕਰ ਸਕਦਾ। ਜੋ ਤੁਹਾਡੇ ਲਈ ਮਾਂ ਬਾਪ ਕਰ ਦੇਣਗੇ, ਜੋ ਸੇਵਾ ਤੁਹਾਡੀ ਮਾਂ ਬਾਪ ਕਰਨਗੇ, ਉਹ ਸਾਰੀ ਉਮਰ ਤੁਸੀਂ ਉਹਦਾ ਦੇਣਾ ਨਹੀਂ ਦੇ ਸਕਦੇ।
ਹੂੰ। ਔਖਾ ਕਿੰਨਾ ਕੁ ਔਖਾ ਸੀ ਉਹ ਸਮਾਂ ਲੰਘਾਉਣਾ, ਕਿਵੇਂ ਪੀੜਾ ਸਹਿੰਦੇ ਸੀ, ਕਿਵੇਂ ਦਿਨ ਲੰਘਦੇ ਸੀਗੇ?
ਜੇ ਉਹ ਸਮਾਂ ਇਹੋ ਜਿਹਾ ਸੀ ਵੀ ਜੀ ਪਲ ਪਲ ਇੱਕੋ ਵਾਰ ਇੱਕ ਰੱਬ ਤੋਂ ਇਹ ਚੀਜ਼ ਮੰਗਦੇ, ਰੱਬਾ ਮੌਤ ਦੇ ਦੇ। ਕਿਸੇ ਦੇ ਹੱਥ ਆਪਾਂ ਡਿਪੈਂਡ ਹੋ ਜਾਂਦੇ ਹਾਂ, ਭਾਈਆਂ ਨੂੰ ਕਹਿਣਾ ਬਾਥਰੂਮ ਕਰਾ ਦੇ, ਲੈਟਰਿੰਗ ਕਰਾ ਦੇ, ਚੱਕ ਕੇ ਬਾਥਰੂਮ ਕਰਾ ਰਹੇ ਹਾਂ।
ਹੂੰ।
ਕੋਈ ਸਾਰ ਪੁੱਛਣ ਵਾਲਾ ਨਾ ਹੋਵੇ। ਮਾਂ ਬਾਪ ਜੇ ਚਾਹੁੰਦੇ, ਜਿਵੇਂ ਉਹ ਉਹਨਾਂ ਨੇ ਮੇਰਾ ਇੰਨਾ ਕੁਛ ਕਰਿਆ, ਮੇਰੇ ਪਿਓ ਨੇ ਇੰਨਾ ਸਾਥ ਦਿਆ, ਮੇਰੀ ਮਾਂ ਨੇ ਇੰਨਾ ਸਾਥ ਦਿਆ, ਮੈਂ ਸਾਲ 'ਚ ਵੀ ਸਾਲ ਦੇ ਅੰਦਰ ਅੰਦਰ ਬੈੱਡ ਤੋਂ ਖੜ੍ਹਾ ਹੋ ਗਿਆ। ਮੈਂ ਫਿਰ ਵੀ ਉਹਨਾਂ ਇੱਕ ਮੈਸੇਜ ਦੇਣ ਵਾਸਤੇ ਕਬੱਡੀ ਵਾਲੇ ਮੁੰਡਿਆਂ ਨੂੰ ਵੀ ਮੈਂ ਹਿੰਮਤ ਨਹੀਂ ਹਾਰਿਆ, ਤੁਸੀਂ ਵੀ ਨਾ ਹਾਰੋ, ਕਿਉਂਕਿ ਜਦ ਮੇਰੇ ਸੱਟ ਲੱਗੀ ਸੀ ਨਾ, ਮੇਰੇ ਨਾਲ ਦੇ ਸਾਰੇ ਕਬੱਡੀ ਛੱਡ ਗਏ ਸੀ।
ਅੱਛਾ।
ਸਭ ਦੇ ਘਰਦਿਆਂ ਨੇ ਰੋਕ ਲਿਆ ਸੀ ਵੀ ਹੁਣ ਕਬੱਡੀ ਨਾ ਖੇਡੋ, ਸੱਟਾਂ ਲੱਗਦੀਆਂ ਨੇ, ਵੀ ਆਹ ਹਾਲਾਤ ਹੋ ਜਾਂਦੇ ਨੇ।
ਹੂੰ।
ਫਿਰ ਮੈਂ ਸਾਲ ਦੇ ਅੰਦਰ ਅੰਦਰ ਆਪਣੇ ਆਪ ਨੂੰ ਰਿਕਵਰ ਕਰਕੇ, ਡਾਕਟਰ ਵੀ ਹੈਰਾਨ ਮੰਨ ਗਏ ਸੀ ਵੀ ਇਹ ਬੰਦਾ ਦੁਬਾਰੇ ਗਰਾਊਂਡ 'ਚ ਕਿਵੇਂ ਆ ਗਿਆ। ਮੈਂ ਗਰਾਊਂਡ 'ਚ ਭਾਵੇਂ ਖੇਲਿਆ ਘੱਟ, ਪਰ ਉਹਨਾਂ ਨੂੰ ਇੱਕ ਮੈਸੇਜ ਦੇਣ ਵਾਸਤੇ ਦੁਬਾਰੇ ਗਰਾਊਂਡ 'ਚ ਲੈ ਕੇ ਆ ਗਿਆ ਸੀ ਵੀ ਯਾਰ ਮੈਂ ਜਦ ਹਿੰਮਤ ਨਹੀਂ ਹਾਰੀ, ਤੁਸੀਂ ਕਾਹਤੋਂ ਪਿੱਛੇ ਹਟਦੇ ਹੋ। ਪਰ ਉਹ ਉਹ ਮੁੰਡੇ ਵਿਚਾਰੇ, ਉਹਨਾਂ 'ਚੋਂ ਚਾਰ ਪੰਜ ਮੁੰਡੇ ਇਹੋ ਜਿਹੇ ਨੇ ਅੱਜ ਪੁਲਿਸ 'ਚ ਭਰਤੀ ਨੇ ਵਧੀਆ ਗੇਮ ਦੇ ਸਿਰ 'ਤੇ।
ਹੂੰ।
ਆਪਾਂ ਹਿੰਮਤ ਨਹੀਂ ਹਾਰੀ। ਹੁਣ ਮੈਨੂੰ ਕਮੈਂਟ ਆਉਂਦੇ ਨੇ, ਬਾਈ ਯਾਰ ਤੇਰਾ ਢਿੱਡ ਨਿਕਲਿਆ ਵਾ, ਤੂੰ ਜਿੰਮ ਜਾ, ਤੂੰ ਆਹ ਜ਼ੋਰ ਕਰ। ਯਾਰ ਮੈਨੂੰ ਪਤਾ ਨਾ ਮੇਰਾ ਸਰੀਰ ਕਿਵੇਂ ਆ, ਕਿਵੇਂ ਮੈਂ ਝੱਲ ਸਕਦਾ, ਨਹੀਂ ਝੱਲ ਸਕਦਾ।
ਹੂੰ।
ਮੈਂ ਮੈਂ ਕੋਸ਼ਿਸ਼ ਕਰਦਾ। ਮੈਂ ਹੁਣ ਟਰਾਇਲ ਪਿੱਛੇ ਪੰਜਾਬ ਪੁਲਿਸ ਦੇ ਪੇਪਰ ਦਿੱਤੇ ਸੀ, ਦੁਬਾਰੇ ਫਿਰ ਟਰਾਇਲ ਦੇਣ ਦੀ ਕੋਸ਼ਿਸ਼ ਕੀਤੀ ਸੀ, ਮੇਰੇ ਤੋਂ ਨਹੀਂ ਹੋ ਪਾਇਆ। ਮੈਂ ਹੁਣ ਕੋਸ਼ਿਸ਼ ਤਾਂ ਕਰਦਾ ਨਾ। ਹੁਣ ਮੈਂ ਕੋਈ ਉਹ ਤਾਂ ਖਾ ਨਹੀਂ ਰਿਹਾ ਵੀ ਆਪਾਂ ਨੇ ਕੋਈ ਫਲਾਵਟੀ ਚੀਜ਼ਾਂ ਖਾ ਕੇ ਸਰੀਰ ਫੁਲਾਇਆ। ਮਿਹਨਤ ਕਰੀ ਵੀ ਯਾਰ, ਹੁਣ ਇੰਨਾ ਕੁ ਤਾਂ ਸਰੀਰ ਜਿਵੇਂ ਹੋਊਗਾ ਨੋਰਮਲ ਹੀ ਆ, ਰੋਟੀ ਦੇ ਸਿਰ 'ਤੇ ਹੀ ਆ ਜੋ ਵੀ ਆ।
ਹੂੰ। ਫਿਰ ਗੇਮ ਦੀ ਸ਼ੁਰੂਆਤ ਕਿਵੇਂ ਹੋਈ? ਕੋਚ ਕਿੱਥੋਂ ਮਿਲਿਆ ਕਿ ਆਪ ਹੀ ਸਿੱਖ ਗਏ?
ਕੋਚ ਦੀ ਇੱਕ ਨਹੀਂ ਨਹੀਂ ਕੋਚ ਦੀ ਦੇਖੋ, ਗੁਰੂ ਬਿਨਾਂ ਕੋਈ ਗਿਆਨ ਨਹੀਂ ਹੁੰਦਾ।
ਹੂੰ।
ਆਪਾਂ ਕਹੀਏ ਵੀ ਕੋਈ ਢਿੱਡ ਤੋਂ ਕੋਈ ਸਿੱਖ ਕੇ ਨਹੀਂ ਆਉਂਦਾ, ਗੁਰੂ ਦੀ ਹਰੇਕ ਜ਼ਿੰਦਗੀ 'ਚ ਲੋੜ ਪੈਂਦੀ ਆ।
ਹੂੰ।
ਜ਼ਿੰਦਗੀ 'ਚ ਜੇਕਰ ਅੱਗੇ ਵਧਣਾ ਤਾਂ ਗੁਰੂ ਦੀ ਲੋੜ ਜ਼ਰੂਰ ਪੈਂਦੀ ਆ। ਜਦੋਂ ਅਸੀਂ ਕਬੱਡੀ ਖੇਡਣੀ ਸ਼ੁਰੂ ਕਰੀ ਸੀ, ਮੇਰੇ ਨਾਲ ਇੱਕ ਮੇਰਾ ਦੋਸਤ ਹੁੰਦਾ ਸੀ ਇਮਰਾਨ ਖਾਨ, ਗੁੱਜਰਾਂ ਦਾ ਮੁੰਡਾ ਸੀਗਾ ਉਹ।
ਅੱਛਾ। ਹੂੰ।
ਰੱਬ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਸਾਡੀ ਦੁਨੀ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਅੱਜ ਉਹ। ਅਤੇ ਅਸੀਂ ਦੋ ਜਣੇ ਹੁੰਦੇ ਸੀਗੇ, ਦੋਵਾਂ ਨੇ ਅਸੀਂ ਕੋਸ਼ਿਸ਼ ਕੀਤੀ ਵੀ ਆਪਾਂ ਹੋਰ ਮੁੰਡੇ ਵੀ ਨਾਲ ਜੋੜੀਏ, ਵੀ ਆਪਾਂ ਆਪਣਾ ਗਰਾਊਂਡ ਤਿਆਰ ਕਰਨਾ।
ਹੂੰ।
ਫਿਰ ਇੱਕ ਮੁੰਡਾ ਜੱਟਾਂ ਦਾ ਸੁੱਖੀ, ਅਸੀਂ ਉਹਨੂੰ ਨਾਲ ਲਿਆ। ਉਹ ਤੋਂ ਬਾਅਦ ਇੱਕ ਮੇਰਾ ਯਾਰ ਦੋਸਤ ਸੀ ਪਾਤੜਾਂ ਖਨੌਰੀ ਤੋਂ ਸੁਖਵਿੰਦਰ ਸਿੰਘ, ਉਹ ਕਹਿੰਦਾ ਜੇ ਤੇਰੇ ਪਿੰਡ ਦੇ ਮੁੰਡੇ ਨਹੀਂ ਆਉਂਦੇ, ਮੈਂ ਦੋ ਤਿੰਨ ਮੁੰਡੇ ਆਪਣੇ ਪਿੰਡੋਂ ਲਿਆਉਂਦਾ, ਵੀ ਸਾਡੇ ਪਿੰਡ ਵਧੀਆ ਲੈਵਲ 'ਤੇ ਕਬੱਡੀ ਖੇਡਦੇ ਹਾਂ, ਅਸੀਂ ਤੁਹਾਨੂੰ ਸਿਖਾ ਦਾਂਗੇ।
ਹੂੰ। ਹੂੰ।
ਸਾਨੇ ਕਿਹਾ ਆ ਜਾਓ। ਇਸ ਤਰ੍ਹਾਂ ਕਰਦੇ ਕਰਦੇ ਜੀ ਅਸੀਂ ਪੰਜ ਛੇ ਮੁੰਡੇ ਇਕੱਠੇ ਹੋ ਗਏ। ਆਪਣਾ ਚਾਰ ਦਿਨ ਪਹਿਲਾਂ ਗਰਾਊਂਡ 'ਚ ਪਾਣੀ ਲੈ ਗਏ, ਸਕੂਲ ਦਾ ਗਰਾਊਂਡ ਸੀ ਸਾਡੇ ਪਿੰਡ ਦਾ।
ਅੱਛਾ।
ਉਦੋਂ ਮੰਗਵਾਂ ਟਰੈਕਟਰ ਲਿਆ, ਮੰਗ ਉਹ 'ਚ ਤੇਲ ਪਵਾਇਆ ਆਪਣੇ ਪੈਸਿਆਂ ਤੋਂ ਇਕੱਠੇ ਕਰਕੇ, ਉਹਨੂੰ ਵਾਹਿਆ, ਚਾਰ ਦਿਨ ਬਾਅਦ ਉਹਨੂੰ ਗਰਾਊਂਡ ਬਣਾਇਆ।
ਹੂੰ।
ਉਹ ਤੋਂ ਬਾਅਦ ਜਾ ਕੇ ਅਸੀਂ ਦੋ ਤਿੰਨ ਘਰਾਂ ਦੇ ਮੁੰਡਿਆਂ ਨੂੰ ਹੋਰ ਬੁਲਾਇਆ, ਜੱਟਾਂ ਨੂੰ, ਵੀ ਆ ਤੁਸੀਂ ਆਓ, ਵੀ ਆਪਣੇ ਨਾਲ ਕਬੱਡੀ ਖੇਡਣੀ ਸ਼ੁਰੂ ਕਰੋ, ਆਪਣੇ ਲੋੜ ਵੀ ਆ, ਆਪਣਾ ਵਧੀਆ ਇੰਜੋਏ ਵੀ ਹੋਊਗਾ, ਆਪਣਾ ਜ਼ੋਰ ਵੀ ਲੱਗੂਗਾ।
ਹੂੰ। ਹੂੰ।
ਫਿਰ ਅਮਰਿੰਦਰ ਸੀ ਮੁੰਡਾ, ਚਿੱਟੂ ਚਿੱਟੂ ਕਹਿੰਦੇ ਅਸੀਂ ਉਹਨੂੰ ਪਿਆਰ ਨਾਲ, ਉਹਨਾਂ ਦਾ ਇੱਕ ਸੀਰੀ ਸੀਗਾ।
ਅੱਛਾ। ਅੱਛਾ।
ਅਸੀਂ ਨਾ ਸੋਚੀ ਗਏ ਵੀ ਯਾਰ ਕੋਈ ਕੋਚ ਲੈਂਦੇ ਹਾਂ ਆਪਾਂ, ਵੀ ਆਪਾਂ ਪੈਸੇ ਇਕੱਠੇ ਕਰ ਲਾਂਗੇ, ਵੀ ਆਪਾਂ ਇੱਕ ਕੋਚ ਰੱਖ ਲੈਂਦੇ ਹਾਂ।
ਹੂੰ। ਹੂੰ।
ਉਹ ਕਹਿੰਦਾ ਵੀ ਚਲੋ, ਉਹ ਉਹਦਾ ਕੋ ਜਿਹੜਾ ਸੀਰੀ ਸੀ ਉਹ ਕੰਮ ਛੱਡ ਕੇ ਕਬੱਡੀ ਦੇਖਣ ਆਉਂਦਾ ਸੀ।
ਹੂੰ।
ਉਹ ਕਹਿੰਦਾ ਯਾਰ ਵੀ ਮੈਂ ਉਹ ਸਾਨੂੰ ਵਿੱਚ ਉਹਦੇ ਹੋੜਕਾ ਹੁੰਦਾ ਸੀ, ਮੈਂ ਉਹਨੂੰ ਆਹ ਦੱਸਾਂ ਵੀ ਇਹ ਗਲਤ ਕਰਿਆ ਨੇ, ਉਹ ਆ ਕੇ ਦੱਸਦਾ ਸੀ। ਉਹ ਸਾਨੇ ਉਹਨੂੰ ਪੁੱਛਿਆ ਵੀ ਤੁਹਾਡਾ ਕੀ ਇਤਿਹਾਸ ਰਿਹਾ? ਉਹ ਕਹਿੰਦਾ ਸੀ ਯਾਰ ਅਸੀਂ ਨੇ ਖੇਡੀ ਹੈ ਕਬੱਡੀ, ਸਾਨੂੰ ਸਾਰਾ ਪਤਾ, ਤੁਸੀਂ ਐਂ ਗਲਤ ਕਰ ਰਹੇ ਹੋ, ਸਹੀ ਕਰ ਰਹੇ ਹੋ। ਅਸੀਂ ਉਹ ਸੀਰੀ ਨੂੰ ਕੋਚ ਧਾਰ ਲਿਆ।
ਅੱਛਾ, ਇੱਕ ਸੀਰੀ ਜਿਹੜਾ ਬੰਦਾ ਇੱਕ ਸੀਰੀ ਲੱਗਿਆ ਹੋਇਆ ਕਿਸੇ ਜੱਟਾਂ ਦੇ ਘਰੇ, ਉਹ ਕਬੱਡੀ ਦਾ ਪਲੇਅਰ ਸੀਗਾ ਤੇ ਤੁਸੀਂ ਉਹਨੂੰ ਹੀ ਆਪਦਾ ਕੋਚ ਧਾਰ ਲਿਆ।
ਹਾਂ ਬਿਲਕੁਲ, ਕੋਚ ਧਾਰ ਲਿਆ ਸੀ, ਉਹਨੂੰ ਗੁਰੂ ਤਰ੍ਹਾਂ ਮੰਨਿਆ।
ਹੂੰ।
ਜਦੋਂ ਵੀ ਗਰਾਊਂਡ ਗਰਾਊਂਡ 'ਚ ਜਾਣਾ, ਉਹ ਸ਼ੁਰੂਆਤ ਕਰਨੀ, ਉਹਦੇ ਪੈਰੀਂ ਹੱਥ ਲਾਉਣੇ, ਉਹ ਤੋਂ ਗੁਣ ਲੈਣਾ, ਜਿਵੇਂ ਉਹ ਕਹਿੰਦਾ ਸੀ ਫਿਰ ਅਸੀਂ ਉਵੇਂ ਉਵੇਂ ਖੇਡਦੇ। ਉਹਨਾਂ ਦੀ ਬਦੌਲਤ ਅਸੀਂ ਪੰਜ ਤੋਂ ਪੰਜਾਹ ਹੋ ਗਏ।
ਪਰ ਅਕਸਰ ਤਾਂ ਇਹ ਹੁੰਦਾ, ਅਗਲਾ ਕਹਿੰਦਾ ਯਾਰ ਤੂੰ ਮੈਨੂੰ ਕੀ ਦੱਸੇਂਗਾ, ਤੂੰ ਤਾਂ ਸੀਰੀ ਲੱਗਿਆ ਗਾ।
ਕਿਸੇ ਟਾਈਮ ਨਹੀਂ, ਇਹ ਦੇਖੋ ਸਾਡੇ ਤੋਂ ਪਹਿਲਾਂ ਅਸੀਂ ਜਿਸ ਲੈਵਲ ਆਪਾਂ ਗਰਾਊਂਡ ਲੈਵਲ ਤੋਂ ਉੱਠੇ ਹੋਏ ਬੰਦੇ ਹਾਂ, ਸਾਡੀ ਨਾ ਇਹ ਸੋਚ ਸੀਗੀ ਸਮਾਂ ਉਹ ਉਹ ਚੀਜ਼ ਨੂੰ ਇਹ ਮੰਨਦਾ ਸੀ ਵੀ ਯਾਰ ਇਹ ਮੁੰਡੇ ਮੇਰੇ ਤੋਂ ਕੀ ਸਿੱਖਣਗੇ, ਯਾਰ ਮੈਂ ਤਾਂ ਭੱਠੇ ਕੁਤਰਨ ਜਾਂਦਾ ਇਹ ਕਰਦਾ।
ਹੂੰ ਹੂੰ
ਅਸੀਂ ਸ਼ਡਿਊਲ ਵੀ ਉਹ ਰੱਖਿਆ ਵੀ ਜਦ ਉਹਨੂੰ ਟਾਈਮ ਮਿਲੇ ਵੀ ਆਪਣਾ ਕੰਮ ਵੀ ਖਤਮ ਕਰਿਆ ਹੋਵੇ, ਜਦ ਤੂੰ ਵਿਹਲਾ ਹੈਗਾ ਅਸੀਂ ਗੁਰੂ ਜੀ ਫੇਰ ਆਵਾਂਗੇ।
ਹੂੰ
ਹਰ ਰੱਬ ਦੀ ਕਿਰਪਾ ਨਾਲ ਉਹਨੇ ਸਾਨੂੰ ਵਧੀਆ ਸੋਹਣੀ ਸੋਹਣੀ ਕਬੱਡੀ ਸਿਖਾਈ, ਅਸੀਂ ਵਧੀਆ ਲੈਵਲ 'ਤੇ ਖੇਡੇ
ਅੱਛਾ। ਹੂੰ। ਅੱਛਾ, ਫਿਰ ਕਿੱਥੋਂ ਕਿੱਥੋਂ ਤੱਕ ਬਾਈ ਕਬੱਡੀ ਖੇਡਣ ਗਏ ਹੋ?
ਕਬੱਡੀ ਵੀਰੇ। ਫਿਰ ਤਾਂ ਲੋਕਲ ਪਿੰਡਾਂ ਜਿਵੇਂ ਟੂਰਨਾਮੈਂਟ ਚੱਲਦੇ, ਉਸ ਟਾਈਮ ਟੂਰਨਾਮੈਂਟ ਸ਼ੁਰੂ ਹੋ ਗਏ ਜੀ, ਜਿਵੇਂ ਤੁੱਲੇਵਾਲ ਹੋ ਗਿਆ, ਸਮਾਣੇ ਵੀ ਖੇਡੇ ਹਾਂ, ਕਲਿਆਣ ਵੀ ਖੇਡੇ ਹਾਂ।
ਹੂੰ
ਸਮਾਂ ਇੱਕ ਦੋ ਸਾਡਾ ਮਾਸਟਰ ਵੀ ਹੁੰਦਾ ਸੀ ਉੱਥੇ ਦਰਸ਼ਨ ਜੀ, ਉਹਨੇ ਸਾਨੂੰ ਇਨਾਮ ਵੀ ਦਿੱਤੇ।
ਹੂੰ
ਖੁਸ਼ੀ ਹੁੰਦੀ ਸੀ, ਲੋਕ ਵੀ ਸਾਨੂੰ ਜਾਣਨ ਲੱਗ ਗਏ ਯਾਰ, ਵੀ ਸਾਨੂੰ ਪੈਸੇ ਵੀ ਮਿਲਣ ਲੱਗ ਗਏ, ਵੀ ਸਪੋਰਟ ਕਰ ਰਹੇ ਆ ਲੋਕ ਸਾਨੂੰ।
ਹੂੰ
ਉਹ ਖੁਸ਼ੀ ਜਦ ਤੁਹਾਨੂੰ ਕੋਈ ਜ ਹੌਸਲਾ ਦੇਵੇ ਨਾ ਪਿੱਛੇ ਵੀ ਚੱਕ ਦੇ ਫੱਟੇ ਤੇਰੇ ਨਾਲ ਆ, ਪਿੰਡ ਵਾਲੇ ਕਹਿਣ ਜਾਂ ਤੁਹਾਡੇ ਆਪਣੇ ਕਿਤੇ ਕਿਸੇ ਤੀਜੇ ਪਿੰਡ ਮਾ ਜਾ ਕੇ ਕੋਈ ਕਵੇ ਇਹ ਤੁਸੀਂ ਯਾਰ ਆਏ ਹੋ ਸਾਡੇ ਪਿੰਡ, ਤੁਹਾਡਾ ਸਵਾਗਤ ਆ, ਫਿਰ ਆਟੋਮੈਟਿਕ ਤੁਸੀਂ ਅੱਗੇ ਵੱਧਦੇ ਜਾਈ ਜਾਂਦੇ ਹੋ।
ਹੂੰ ਹੂੰ ਹੂੰ। ਕਹਿੰਦੇ ਪੈਸਾ ਬਹੁਤ ਦਿੱਤਾ ਜਾਂਦਾ, ਗੱਡੀਆਂ, ਕਾਰਾਂ, ਥਾਰ, ਟਰੈਕਟਰ ਤੱਕ ਗਿਫਟ ਦੇ ਦਿੰਦੇ ਆ ਕਬੱਡੀ ਵਾਲਿਆਂ ਨੂੰ ਤਾਂ, ਚੰਗਾ ਰੇਡਰ ਹੋਵੇ, ਚੰਗਾ ਜਾਫੀ ਹੋਵੇ। ਤੁਹਾਨੂੰ ਨਹੀਂ ਮਿਲਿਆ ਕੁਛ?
ਨਹੀਂ ਪਰ ਉਸ ਲੈਵਲ ਦਾ ਹਲੇ ਚੱਲੇ ਨਹੀਂ ਸੀ, ਆਪਣਾ ਸ਼ੁਰੂਆਤੀ ਸੀ ਨਾ, ਆਪਣੇ ਸ਼ੁਰੂਆਤੀ ਦੌਰ ਸੀਗੇ, ਇਹ ਤਾਂ ਹੁਣ ਚੀਜ਼ਾਂ ਹੋ ਗਈਆਂ।
ਅੱਛਾ। ਹੂੰ।
ਹੁਣ ਕਬੱਡੀ ਤੁਹਾਨੂੰ ਪਤਾ ਹੀ ਹੈ ਕਿਸ ਰਾਹ 'ਤੇ ਚਲੀ ਗਈ, ਹੁਣ ਜੀਅ ਨਹੀਂ ਕਰਦਾ ਕਬੱਡੀ ਦਾ ਨਾਮ ਲੈਣ ਨੂੰ, ਜਿਸ ਰਾਹ 'ਤੇ ਕਬੱਡੀ ਚਲੀ ਗਈ।
ਕਬੱਡੀ 'ਚ ਕਹਿੰਦੇ ਵੈਰ ਬਹੁਤ ਪੈ ਜਾਂਦਾ ਗਾ।
ਬਿਲਕੁਲ ਜੀ, ਮੈਨੂੰ ਲਾਸਟ ਮੇਰੀ ਮਾਂ ਨੇ ਵੀ ਇਹੀ ਗੱਲ ਕਹੀ ਸੀ, ਕਹਿੰਦੀ ਪੁੱਤ ਤੂੰ ਗੱਲ ਖੇਡ ਤਾਂ ਰਿਹਾ ਪਰ ਗਲਤ ਹੋ ਰਿਹਾ ਕੰਮ, ਜੋ ਮਾਹੌਲ ਅੱਜ ਦਾ ਟਾਈਮ ਆ ਵੀ ਜਿਹੜਾ ਬੰਦਾ ਮਸ਼ਹੂਰ ਹੋ ਜਾਂਦਾ ਐ ਨਹੀਂ ਪਤਾ ਉਹਨੂੰ ਕਦ ਮਾਰਿਆ ਜਾਵੇ।
ਹੂੰ
ਸਾਡਾ ਭਾਈ ਸੀ ਸੰਦੀਪ ਨੰਗਲ ਅੰਬੀਆਂ, ਕਿੱਡਾ ਵੱਡਾ ਨਾਮ ਸੀ ਵੀਰ ਦਾ, ਕੀ ਹੋਇਆ ਰਿਜ਼ਲਟ ਕੀ ਨਿਕਲਿਆ ਉਹਦਾ?
ਹੂੰ
ਸਾਰੀ ਉਮਰ ਕਬੱਡੀ ਨੂੰ ਆਪਣਾ ਸਮਰਪਿਤ ਕਰਤਾ, ਕਬੱਡੀ ਨੇ ਕੀ ਦਿੱਤਾ ਉਹਨੂੰ? ਗੋਲੀ।
ਹੂੰ
ਇਹ ਗੈਂਗਸ ਜਿੰਨਾ ਕਬੱਡੀ ਦੇ ਵਿੱਚ ਗੈਂਗਸਟਰਵਾਦ ਵੱਧ ਵੜ ਗਿਆ, ਜਿੰਨੀ ਖੇਡਾਂ ਭਲ ਆਪਣੀ ਭਲਵਾਨੀ ਹੋ ਗਈ, ਕਬੱਡੀ ਹੋ ਗਈ, ਇਹ ਹੁਣ ਚਲੀ ਗੈਂਗਸਟਰ ਦੇ ਸਿਰ 'ਤੇ ਰਹੀ ਆ ਵੀਰੇ।
ਹੂੰ। ਅਕਸਰ ਕਿਹਾ ਜਾਂਦਾ, ਕਹਿੰਦੇ ਜਿਹੜੇ ਜਿੰਨੇ ਕਬੱਡੀ ਪਲੇਅਰ ਨੇ ਜਾਂ ਦੇਖੀਏ ਆਪਾਂ ਗੈਂਗਸਟਰ ਜਿੰਨੇ ਵੀ ਦੇਖ ਲਈਏ, ਚੱਕ ਲਈਏ ਪੰਜਾਬ ਦੇ, ਉਹ ਸਾਰੇ ਸਪੋਰਟਸ ਪਲੇਅਰ ਰਹੇ ਆ। ਕਬੱਡੀ ਦੇ ਨਾਲ ਕੋਈ ਸੰਬੰਧਿਤ ਰਿਹਾ, ਕੋਈ ਹਾਕੀ ਦੇ ਨਾਲ ਸੰਬੰਧਿਤ ਰਿਹਾ, ਕੋਈ ਕਿਹੜੀ ਗੇਮ ਦੇ ਨਾਲ ਸੰਬੰਧਿਤ ਰਿਹਾ।
ਬਿਲਕੁਲ
ਇਹ ਕਿਉਂ ਹੁੰਦਾ? ਇਹ ਰਾਹਾਂ ਦੇ ਉੱਤੇ ਕਿਉਂ ਤੁਰਦੇ ਨੇ ਨੌਜਵਾਨ ਆ ਕੇ?
ਵੀਰੇ, ਜਦੋਂ ਤੁਸੀਂ ਘਰੋਂ ਆਪਣਾ ਘਰ ਪੱਟ ਕੇ ਨਾ ਕਬੱਡੀ ਖੇਲੀ ਜਾਂਦੀ ਆ, ਕੋਈ ਵੀ ਗੇਮ ਕਰਨੀ ਆ ਨਾ, ਪਿੱਛੋਂ ਘਰ ਖਾਇਆ ਜਾਂਦਾ ਆਪਣਾ, ਘਰ ਲਾਉਣਾ ਪੈਂਦਾ, ਠੀਕ ਆ।
ਹੂੰ। ਘਰ ਲਾਉਣਾ ਪੈਂਦਾ।
ਜਦੋਂ ਤੁਸੀਂ ਘਰ ਲਾ ਕੇ ਤੁਹਾਨੂੰ ਮਿਹਨਤ ਦਾ ਫਲ ਨਾ ਮਿਲੇ ਨਾ, ਫਿਰ ਤੁਸੀਂ ਗਲਤ ਕਦਮ ਪੱਟੋਗੇ ਹੀ ਪੱਟੋਗੇ। ਤੁਹਾਨੂੰ ਜਾ ਕੇ ਕੋਈ ਮਿਸਯੂਜ਼ ਕਰੇ, ਤੁਹਾਡਾ ਗਲਤ ਯੂਜ਼ ਕਰੇ, ਤੁਹਾਨੂੰ ਕਵੇ ਕਿ ਆ ਤੁਹਾਨੂੰ ਆ ਤੁਹਾਡੇ ਸਿਰ 'ਤੇ ਤੁਹਾਡਾ ਦੂਜਾ ਬੰਦਾ ਨਾਮ ਬਣਾ ਜੇ, ਫਿਰ ਉਹ ਦਿਲ ਨੂੰ ਸੱਟ ਲੱਗਦੀ ਆ।
ਗਲਤ ਯੂਜ਼ ਮਿਸਯੂਜ਼ ਕਿਵੇਂ ਕਰਦਾ ਆ?
ਵੀਰੇ ਗਲਤ ਯੂਜ਼ ਇੱਦਾਂ ਦੇਖੋ, ਹੁਣ ਮੈਂ ਮੰਨ ਲਓ ਵਧੀਆ ਪਲੇਅਰ ਬਣ ਜਾਂਦਾ ਅੱਜ, ਤਾਂ ਮੈਨੂੰ ਬਾਈ ਚਾਂਸ ਮੈਨੂੰ ਆਹ ਟੀਮ ਪਸੰਦ ਸੀ, ਮੈਂ ਆਹ ਟੀਮ 'ਚ ਖੇਲਣਾ ਵੀ ਮੈਂ ਆਪਣੀ ਟੀਮ ਲਈ ਆਪਣੇ ਪਿੰਡ ਲਈ ਕੁਛ ਕਰਨਾ, ਪਰ ਮੈਨੂੰ ਅੰਦਰੋਂ ਜੇ ਕਿਤੋਂ ਕਿਸੇ ਥਰਡ ਪਰਸਨ ਦਾ ਫੋਨ ਆਵੇ ਵੀ ਤੂੰ ਇਸ ਟੀਮ 'ਚ ਨਹੀਂ ਖੇਲ ਸਕਦਾ, ਤੂੰ ਦੂਜੀ ਟੀਮ 'ਚ ਖੇਲ, ਉਸ 'ਤੇ ਕੀ ਬੀਤੂਗੀ?
ਹੂੰ ਹੂੰ ਹੂੰ।
ਤੂੰ ਅੱਜ ਹਾਰਨ ਵਾਸਤੇ ਖੇਲਣਾ ਅਤੇ ਅੱਜ ਇਹਨੂੰ ਅੱਜ ਇੱਥੇ ਖੇਲਣ ਵੀ ਸਭ ਕੁਛ ਹੁੰਦਾ ਵੀਰੇ।
ਅੱਛਾ, ਇਹ ਵੀ ਹੁੰਦਾ ਗਾ? ਕੌਣ ਡਿਸਾਈਡ ਕਰਦਾ ਇਹ?
ਇਹ ਬੈ ਬੈਠੇ ਆ ਕੁਛ ਥਰਡ ਪਾਰਟੀ ਬੰਦੇ ਬੈਠੇ ਆ ਜਿਹੜੇ ਡਿਸਾਈਡ ਕਰਦੇ ਆ।
ਹੂੰ। ਮਤਲਬ ਹਾਰਨ ਦੇ ਵੀ ਪੈਸੇ ਮਿਲਦੇ ਆ?
ਉਹ ਤਾਂ ਵੀਰੇ ਹੁਣ ਸਾਰਾ ਕੁਛ ਇੱਦਾਂ ਹੀ ਚੱਲ ਪਿਆ। ਹੁਣ ਤੁਸੀਂ ਇਹ ਦੇਖੋ ਵੀ ਜਿੰਨੇ ਫੇਮਸ ਖਿਡਾਰੀ ਨੇ, ਜਿੰਨੇ ਨੇ, ਉਹਨਾਂ ਨੂੰ ਤਾਂ ਸਾਰਿਆਂ ਨੂੰ ਪੈਸੇ ਦੇ ਦੇ ਕੇ ਐਡਵਾਂਸ ਬੁੱਕ ਕਰਕੇ ਲਿਆਇਆ ਜਾਂਦਾ ਵੀ ਸਾਡੇ ਗਰਾਊਂਡ ਦਾ ਨਾਮ ਹੋਵੇ।
ਹੂੰ ਹੂੰ
ਜਿਹੜੇ ਛੋਟੇ ਪਲੇਅਰ ਆ, ਜਿਨ੍ਹਾਂ ਦਾ ਨਾਮ ਹੀ ਨਹੀਂ ਹੁੰਦਾ, ਉਹਨਾਂ ਨੂੰ ਕਈ ਵਾਰ ਕਿਰਾਇਆ ਵੀ ਨਹੀਂ ਮਿਲਦਾ।
ਅੱਛਾ।
ਉਹਨਾਂ ਕੀ ਕਰੋਗੇ?
ਪਰ ਦਿਖਾਇਆ ਤਾਂ ਐਂ ਜਾਂਦਾ ਵੀ ਐਡੀ ਐਡੀਆਂ ਗੱਡੀਆਂ, ਇੰਨੇ ਇੰਨੇ ਨਾਮ, ਇਕਵੰਜਾ ਹਜ਼ਾਰ, ਲੱਖਾਂ ਦੇ ਨਾਮ।
ਉਹ ਸਾਰਿਆਂ ਸਾਰਿਆਂ ਲਈ ਨਹੀਂ ਨਾ ਹੁੰਦੇ ਭਾਅ ਜੀ।
ਹੂੰ
ਹੁਣ ਕਈ ਪਲੇਅਰਾਂ ਨੂੰ ਮਿੰਨਤਾਂ ਕਰਕੇ ਬੁਲਾਉਣਾ ਪੈਂਦਾ ਵੀ ਆ ਜਾਓ।
ਇਸੇ ਕਰਕੇ ਨੌਜਵਾਨ ਇਸ ਕਬੱਡੀ ਦੇ ਵੱਲ ਨਹੀਂ ਜਾਂਦੇ ਗੇ।
ਦੇਖੋ, ਕਬੱਡੀ ਜਿਹੜੀ ਚੀਜ਼ ਬੰਦਾ ਦਿਲ 'ਤੇ ਖੇਡ ਰਿਹਾ, ਜਿਹੜਾ ਦਿਲ ਤੋਂ ਇੱਜ਼ਤ ਪੂਜ ਰਿਹਾ ਕਬੱਡੀ ਨੂੰ, ਉਹ ਸੋਚੂਗਾ ਇਹ ਚੀਜ਼ ਬਾਰੇ ਵੀ ਮੈਂ ਕਿਤੇ ਗਲਤ ਤਾਂ ਨਹੀਂ ਜਾ ਰਿਹਾ।
ਹੂੰ ਹੂੰ
ਜਿਹੜਾ ਆਇਆ ਹੀ ਪੈਸੇ ਕਮਾਉਣਾ ਵੀ ਮੈਂ ਪੈਸੇ ਕਮਾਉਣੇ ਆ।
ਤੁਹਾਡੇ ਵੀ ਕਦੇ ਮਨ ਦੇ ਵਿੱਚ ਆਇਆ ਕਿ ਯਾਰ ਮੈਂ ਵੀ ਸ਼ਾਇਦ ਗਲਤ ਰਾਹ ਪੈ ਗਿਆ, ਨਾ ਮੈਂ ਕਬੱਡੀ 'ਚ ਪੈਂਦਾ, ਨਾ ਮੇਰੇ ਸਰੀਰ ਨਾਲ ਐਡਾ ਹਾਦਸਾ ਵਾਪਰਦਾ, ਮੈਂ ਵੀ ਅੱਜ ਤੰਦਰੁਸਤ ਹੋਣਾ ਸੀ?
ਨਹੀਂ ਚਲੋ, ਉਹ ਮੈਂ ਚੀਜ਼ ਨੂੰ ਗਲਤ ਨਹੀਂ ਮੰਨਦਾ। ਦੇਖੋ, ਖੇ ਖੇਡ ਆ, ਖੇਡ 'ਚ ਸੱਟਾਂ ਲੱਗਦੀਆਂ, ਪਰ ਮੈਂ ਇਹੀ ਕਰੂੰਗਾ ਵੀਰੇ ਵੀ ਵੀ ਸ ਇਸ 'ਚ ਵਿੱਚ ਨਾ ਕੋਈ ਸਾਂਭਣ ਵਾਲਾ ਚਾਹੀਦਾ ਇਕੱਲਾ, ਵੀ ਇਹ ਚੀਜ਼ ਨਹੀਂ ਹੋਣੀ ਚਾਹੀਦਾ ਵੀ ਤੁਸੀਂ ਚੜ੍ਹਦੇ ਸੂਰਜ ਨੂੰ ਸਲਾਮ ਕਰੋ, ਜੇ ਕੋਈ ਡੁੱਬ ਗਿਆ ਤਾਂ ਉਹਨੂੰ ਭੁੱਲ ਜਾਓ।
ਹੂੰ
ਜੇ ਹੁਣ ਤੁਹਾਡੇ ਕਿਸੇ ਖਿਡਾਰੀ, ਹੁਣ ਸਾਡਾ ਭਰਾ ਇੱਕ ਇੰਨਾ ਵਧੀਆ ਖੇਡਦਾ ਸੀਗਾ, ਉਹਦੇ ਸੱਟ ਲੱਗੀ, ਉਹਨੂੰ ਦੇਖੋ ਮੈਂ ਸਭ ਤੋਂ ਵੱਡੀ ਵੱਡੀ 'ਚ ਮੈਨੂੰ ਜੋ ਪ੍ਰੇਰਨਾ ਦਿੰਦਾ ਅੱਜ ਦੇ ਟਾਈਮ ਦੇ ਵਿੱਚ, ਜੋ ਸਹੀ ਲੱਗਦਾ, ਜੋ ਸਭ ਤੋਂ ਸੱਚੇ ਬੰਦੇ ਆ ਦੋ, ਕਬੱਡੀ ਇਕੱਲੀ ਪਲੇਅਰਾਂ ਨਾਲ ਨਹੀਂ ਚੱਲਦੀ, ਕਮੈਂਟਰਾਂ ਨਾਲ ਵੀ ਚੱਲਦੀ ਆ।
ਹੂੰ ਹੂੰ
ਸਾਡੇ ਪੰਜਾਬ ਦੇ ਦੋ ਅਨਮੋਲ ਹੀਰੇ ਆ, ਜਿਨ੍ਹਾਂ ਨੂੰ ਮੈਂ ਕਬੱਡੀ ਦਾ ਰੱਬ ਮੰਨਦਾ, ਆਪਣੇ ਵੱਲੋਂ ਉਹਨਾਂ ਨੂੰ ਬਹੁਤ ਜ਼ਿਆਦਾ ਮੰਨਦਾ।
ਅੱਛਾ। ਹੂੰ ਹੂੰ
ਰੁਪਿੰਦਰ ਜਲਾਲ ਹੋ ਗਿਆ ਅਤੇ ਮੱਖਣ ਸਾਹਿਬ ਹੋ ਗਏ, ਠੀਕ ਹੈ ਜੀ। ਇਹ ਦੋ ਬੰਦੇ ਕਮੈਂਟਰੀ ਦੇ ਵਿੱਚ ਇੰਨਾ ਕੁਛ ਦੱਸ ਜਾਂਦੇ ਨੇ, ਇੰਨਾ ਕੁਛ ਬੋਲ ਜਾਂਦੇ ਨੇ, ਬਿਨਾਂ ਡਰੇ ਬਿਨਾਂ ਘਬਰਾਏ। ਉਹਨਾਂ ਦੇ ਹਿੰਮਤ ਨੂੰ ਸਲਾਮ ਆ। ਅੱਜ ਜੇ ਕਬੱਡੀ ਮਾੜੀ ਮੋਟੀ ਚੱਲ ਰਹੀ ਆ, ਵਧੀਆ ਲੈਵਲ 'ਤੇ ਚੱਲ ਰਹੀ ਆ, ਤਾਂ ਦੋ ਬੰਦਿਆਂ ਦੀ ਕਰਕੇ ਚੱਲ ਰਹੀ ਆ।
ਹੂੰ ਸਰਕਾਰਾਂ ਦਾ ਵੀ ਕਿਤੇ ਇਨਵੋਲਵਮੈਂਟ ਹੈਗੀ ਇਹਦੇ ਵਿੱਚ? ਪੋਲੀਟੀਕਲ ਪਾਰਟੀਆਂ, ਲੀਡਰ ਵੀ ਪੈਂਦੇ ਨੇ?
ਬਿਲਕੁਲ ਵੀਰੇ, ਬਿਲਕੁਲ ਪੈਂਦੇ ਆ ਵੀਰੇ।
ਕਿਵੇਂ ਪੈਂਦੇ ਆ?
ਦੇਖੋ, ਪ੍ਰੈਸ਼ਰ ਹੁੰਦਾ ਇਹ ਚੀਜ਼ ਦਾ, ਹਰੇਕ ਕੋਈ ਜਿਹਦੀ ਸਿਆਸਤ ਹੁੰਦੀ ਹੈ ਵੀਰੇ, ਦੇਖੋ ਉਹ ਤਾਂ ਲਾਉਂਦਾ ਹੀ ਆ ਜ਼ੋਰ।
ਹੂੰ
ਮੇਰੇ ਪਿੰਡ 'ਚ ਵਿੱਚ ਆ ਕੇ ਇਹ ਖੇਲੇ, ਅੱਜ ਇਹ ਕਰੇ, ਉਹ ਕਰੇ, ਉਹ ਚੱਲਦਾ ਰਹਿੰਦਾ ਵੀਰੇ। ਹੁਣ ਇਹਦੇ 'ਚ ਕੁਝ ਗੱਲਾਂ ਇਹੋ ਜਿਹੀਆਂ ਆਪਾਂ ਨਹੀਂ ਦੱਸ ਸਕਦੇ।
ਨਸ਼ਿਆਂ ਦੇ ਵੱਲ ਵੀ ਕਹਿੰਦੇ ਜਿਹੜੇ ਕਬੱਡੀ ਪਲੇਅਰ ਹੁੰਦੇ ਆ ਉਹ ਪੈਂਦੇ ਨੇ, ਟੀਕੇ ਲਾਉਂਦੇ ਨੇ, ਕਿੰਨਾ ਡਰੱਗ ਲੈਂਦੇ ਨੇ ਖੇਡਣ ਵਾਸਤੇ, ਸਰੀਰ ਨੂੰ ਫਲਾਵਟ ਵਾਸਤੇ ਤੱਕ ਡਰੱਗ ਲਿਆ ਜਾਂਦਾ ਹੈਗਾ।
ਦੇਖੋ, ਪੰਜਾਬ ਦੇ ਵਿੱਚ ਤਿੰਨ ਚਾਰ ਮਹੀਨੇ ਲਗਾਤਾਰ ਕਬੱਡੀ ਹੁੰਦੀ ਆ, ਠੀਕ ਆ। ਇਨਸਾਨ ਆ ਉਹ, ਮਸ਼ੀਨਾਂ ਤਾਂ ਹੈ ਨਹੀਂ ਵੀ ਉਹ ਚੌਵੀ ਘੰਟੇ ਖੇਡਦੇ ਰਹਿਣਗੇ, ਖੇਡਦੇ ਰਹਿਣਗੇ।
ਹੂੰ
ਫਿਰ ਉਹਨਾਂ ਨੂੰ ਸਰੀਰ ਆਪਣੇ ਇਹੋ ਜਿਹੇ ਬਣਾਉਣੇ ਪੈਂਦੇ ਆ ਕਿ ਉਹ ਅੱਜ ਸਵੇਰੇ ਮੈਚ ਖੇਡਿਆ ਤਾਂ ਸ਼ਾਮੀ ਮੈਚ ਖੇਡ ਸਕਣ, ਕਿਉਂਕਿ ਕੰਪੀਟੀਸ਼ਨ ਇੰਨਾ,
ਇਹ ਫਿਰ ਉਹਦਾ ਨਸ਼ਾ ਹੀ ਹੱਲ ਆ।
ਉਹਦਾ ਹੋਰ ਕੀ ਹੱਲ ਆ?
ਨੈਚੁਰਲ ਖੁਰਾਕ ਬਥੇਰੇ ਹੈਗੇ ਨੇ, ਬਾਜੀ ਜੰਡ ਵਰਗੇ, ਪਿੰਕਾ ਜਰਗ ਵਰਗੇ, ਉਹ ਕਹਿੰਦੇ ਅਸੀਂ ਨੈਚੁਰਲ ਖੁਰਾਕਾਂ ਦੇ ਨਾਲ ਖੇਡਦੇ ਹਾਂ।
ਪਰ ਹੁਣ ਤਾਂ ਸਾਰੇ ਟੀਕਿਆਂ 'ਤੇ ਚੱਲ ਰਿਹਾ ਨਾ। ਇੰਨੇ ਇੰਨੇ ਟੈਂਪਰੇਚਰ ਦੇ ਵਿੱਚ ਖੇਲਣਾ, ਇੰਨੇ ਇੰਨੇ ਟੈਂਪਰੇਚਰਾਂ 'ਚ ਖੇਲਣਾ, ਇੰਨੇ ਇੰਨੇ ਚੀਜ਼ਾਂ ਦੇਖਣੀਆਂ।
ਕਿਉਂ ਚੱਲ ਰਿਹਾ ਫਿਰ ਇਹਦਾ ਕੋਈ ਕਾਰਨ ਵੀ ਤਾਂ ਹੋਊਗਾ ਨਾ ਕੋਈ।
ਮੈਂ ਸਾਰੇ ਨਹੀਂ ਕਹਿੰਦਾ ਵੀ ਸਾਰੇ ਕਰ ਰਹੇ ਨੇ ਇਹ, ਵੀ ਸਾਰੇ ਹੀ ਪਲੇਅਰ ਐਵੇਂ ਗਲਤ ਖੇਡਦੇ ਨੇ।
ਹੂੰ
ਜਿੰਨੇ ਆਪਣੇ ਹੋਰ ਵਧੀਆ ਪਲੇਅਰ ਨੇ, ਨਾਮ ਸਾਜੀ ਵਰਗੇ ਹੋ ਗਏ, ਫਰਿਆਦ ਵਰਗੇ ਹੋ ਗਏ, ਇਹ ਵਧੀਆ ਖੇਡ ਰਹੇ ਨੇ ਮੁੰਡੇ।
ਹੂੰ
ਉਹਨਾਂ ਕੇ ਖੇਡਦੇ ਨੇ ਜਿੰਨਾ ਕੁ ਸਰੀਰ ਝੱਲ ਸਕੇ।
ਹੂੰ ਮਤਲਬ ਕਿ ਜ਼ਿਆਦਾ ਦਿਖਾਉਣ ਦੇ ਲਈ, ਕੰਪੀਟੀਸ਼ਨ ਕਰਨ ਦੇ ਲਈ ਵੀ ਮੇਰੇ ਤੋਂ ਵੱਧ ਕੋਈ ਹੈ ਹੀ ਨਹੀਂਗਾ, ਹਵਾ ਹਵਾ ਦੇ ਵਿੱਚ ਇਹ ਕੰਮ ਹੋ ਰਿਹਾ, ਟੀਕੇ ਲਾਏ ਜਾ ਰਹੇ ਆ ਜਾਂ ਨਸ਼ਾ ਲਿਆ ਜਾ ਰਿਹਾ।
ਬਿਲਕੁਲ। ਨਹੀਂ, ਆਪ ਨਹੀਂ ਨਾ ਹੋ ਰਹੀਆਂ ਚੀਜ਼ਾਂ, ਇਹ ਵੀ ਆਪਣੀ ਮਰਜ਼ੀ ਨਾਲ ਨਹੀਂ ਨਾ ਹੋ ਰਹੀਆਂ ਚੀਜ਼ਾਂ।
ਅੱਛਾ, ਇਹਨੂੰ ਵੀ ਕੋਈ ਕਰਵਾਉਂਦਾ ਗਾ?
ਦੇਖੋ ਦੇਖੋ ਮੇਰੀ ਗੱਲ ਸੁਣੋ ਤੁਸੀਂ, ਹੁਣ ਤੁਹਾਨੂੰ ਮੈਂ ਕੋਈ ਚੀਜ਼ ਲੈ ਕੇ ਪਿਲਾ ਦਾਂ, ਤੁਹਾਨੂੰ ਕੀ ਪਤਾ ਇਹਦੇ 'ਚ ਕੀ ਆ।
ਹੂੰ
ਜਾਂ ਤੁਹਾਨੂੰ ਤੁਹਾਨੂੰ ਇੱਕ ਮੈਂ ਕਹਿੰਦਾ ਵੀ ਇੱਕ ਐਨਰਜੀ ਡਰਿੰਕ ਆ, ਤੁਸੀਂ ਐਨਰਜੀ ਡਰਿੰਕ ਸਮਝ ਕੇ ਪੀ ਲਈ, ਉਹਦਾ ਰਿਜ਼ਲਟ ਕੀ ਨਿਕਲ ਰਿਹਾ ਉਹਦਾ ਬਾਅਦ 'ਚ ਹੀ ਪਤਾ ਲੱਗਣਾ ਨਾ।
ਹੂੰ
ਇਹ ਚੀਜ਼ਾਂ ਵੀ ਹੁੰਦੀਆਂ ਨੇ ਇਹਦੇ 'ਚ।
ਕਹਿੰਦੇ ਖਾਰ ਵੀ ਕੱਢ ਦਿੰਦੇ ਆ ਗਰਾਊਂਡ ਦੇ ਵਿੱਚ ਜਦੋਂ ਖੇਡਦੇ ਹੁੰਦੇ ਆ, ਵੈਰ ਹੁੰਦਾ ਗਾ।
ਉਹ ਤਾਂ ਹੁੰਦੀ ਓ ਆ। ਨਹੀਂ, ਕਬੱਡੀ ਗਰਾਊਂਡ ਤੱਕ ਹੀ ਲੜਾਈ ਤਾਂ ਦੇਖੋ ਗਰਾਊਂਡ ਤੱਕ ਹੀ ਸੀਮਿਤ ਹੋਣੀ ਚਾਹੀਦੀ ਹੈ। ਕੋਈ ਵੀ ਗੇਮ ਆ, ਉਹਨੂੰ ਲੜਾਈ ਨਹੀਂ, ਬਸ ਉਹ ਇੱਕ ਜਨੂੰਨ ਹੁੰਦਾ ਵੀ ਇੱਕ ਜਿੱਤ ਹਾਰ ਤਾਂ ਬਣੀ ਹੋਈ ਹੈ, ਇੱਕ ਭਲਵਾਨ ਨੇ ਢਹਿਣਾ, ਪਰ ਉਹਨੂੰ ਗਰਾਊਂਡ ਤੱਕ ਰੱਖੋ, ਬਾਹਰ ਨਾ ਲੈ ਕੇ ਆਓ, ਫਿਰ ਉਹ ਬਾਅਦ 'ਚ ਉਹਦਾ ਰਿਜ਼ਲਟ ਮਾੜੇ ਨਿਕਲਦੇ ਆ।
ਹੂੰ ਹੂੰ ਦੁਬਾਰੇ ਨਹੀਂ ਦਿਲ ਕੀਤਾ ਕਿ ਮੈਂ ਵੀ ਦੁਬਾਰੇ ਕਬੱਡੀ ਦੀ ਸ਼ੁਰੂਆਤ, ਇੱਕ ਵੱਡਾ ਨਾਮ?
ਕੀਤਾ ਸੀ, ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ, ਮੈਂ ਸਾਰੇ ਹੁਣ ਬਾਈ ਉਹਨਾਂ ਦੇ ਪਿਛਲੇ ਸਾਲ ਦੇ ਸਾਰੇ ਮੈਚ ਦੇਖੇ ਆ, ਲਾਈਵ ਮੈਚ ਦੇਖੇ ਆ, ਦੋ ਤਿੰਨ ਕਬੱਡੀ ਕੱਪਾਂ 'ਤੇ ਗਿਆ ਵੀ ਹਾਂ, ਬੱਲਾਂ ਗਿਆ ਸੀ, ਬਾਈ ਕੁਲਦੀਪ ਗੁੱਜਰ ਉਹਨੇ ਉਹਨਾਂ ਨੇ ਵਧੀਆ ਸਨਮਾਨਿਤ ਕੀਤਾ ਮੈਨੂੰ।
ਹੂੰ
ਬੜਾ ਦਿਲ ਕਰਦਾ ਕਬੱਡੀ ਖੇਡਣ ਨੂੰ, ਕੋਸ਼ਿਸ਼ ਵੀ ਕਰਦੇ ਹਾਂ, ਪਰ ਸਰੀਰ ਇਜਾਜ਼ਤ ਨਹੀਂ ਦਿੰਦਾ।
ਇੱਕ ਬਾਈ ਗੱਲ ਹੋਰ ਦੱਸਿਓ, ਜਿਹੜੇ ਜਿੰਨੇ ਵੀ ਕਬੱਡੀ ਪਲੇਅਰ ਹੁੰਦੇ ਨੇ ਇਹ ਟੈਟੂ ਬਣਾਉਂਦੇ ਨੇ ਨਾ, ਕੋਈ ਸ਼ੇਰ ਬਣਾਉਂਦਾ ਡੋਲਿਆਂ ਦੇ ਉੱਤੇ, ਇਹ ਕਿਉਂ ਹੁੰਦਾ? ਇਹ ਖਾਸੀਅਤ ਕੀ ਹੈ ਟੈਟੂ ਬਣਾਉਣ ਪਿੱਛੇ ਰਾਜ?
ਦੇਖੋ,
ਹਰ ਇੱਕ ਕਬੱਡੀ ਪਲੇਅਰ ਦੇਖਦੇ ਆ ਜਿਹੜਾ ਸਰੀਰ ਵਾਲਾ ਹੁੰਦਾ ਉਹਦੇ ਟੈਟੂ ਜ਼ਰੂਰ ਬਣਿਆ ਹੁੰਦਾ।
ਨਹੀਂ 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 ਮੇਰੀ ਪਹਿਲੀ ਗੱਲ ਤਾਂ ਵੀਰੇ ਸਰੀਰ ਬਣਾਉਣਾ ਹੀ ਬੜਾ ਔਖਾ।
ਹੂੰ
ਸਰੀਰ ਬਣਾਉਣ ਪਿੱਛੇ ਜਿਵੇਂ ਕੋਲਾ ਤਰਾਸ਼ ਕੇ ਹੀਰਾ ਬਣਦਾ, ਸਰੀਰ ਬਣਾਉਣਾ ਕੋਈ ਸੌਖਾ ਨਹੀਂ ਹੈਗਾ। ਇਹ ਤਾਂ ਜਦੋਂ ਟੈਟੂ ਉੱਪਰ ਬਣਵਾਉਂਦੇ ਹਾਂ ਆਪਾਂ, ਇੱਕ ਸੋਨੇ ਦੇ ਸੁਹਾਗਾ ਵਾਲੀ ਸਰੀਰ ਜਚਾਉਣ ਵਾਲੀ ਗੱਲ ਹੁੰਦੀ ਆ। ਸਾਨੂੰ ਮਾਣ ਹੁੰਦਾ ਵੀ ਅਸੀਂ ਆਹ ਚੀਜ਼ ਖੱਟੀ ਆ, ਸਾਨੂੰ ਸਰੀਰ ਬਣਾਇਆ, ਅੱਜ ਇਹਦੇ ਉੱਪਰ ਟੈਟੂ ਬਣਵਾ ਕੇ ਉਹ ਸ਼ਿੰਗਾਰਿਆ ਜਾਂਦਾ। ਸਰੀਰ ਨੂੰ ਆਪਾਂ ਸ਼ਿੰਗਾਰ ਕੇ ਰੱਖਦੇ ਹਾਂ, ਕੋਈ ਕੱਪੜਿਆਂ ਨਾਲ ਸ਼ਿੰਗਾਰਦਾ, ਕੋਈ ਮੇਕਅਪ ਨਾਲ।
ਹੂੰ
ਭਲਵਾਨਾਂ ਕੋਲ, ਸਾਡੇ ਕਬੱਡੀ ਵਾਲੇ ਬੰਦਿਆਂ ਕੋਲ ਕੀ ਆ, ਅਸੀਂ ਟੈਟੂ ਬਣਵਾ ਕੇ ਆਪਣਾ ਦਿਖਾ ਸਕਦੇ ਹਾਂ, ਕਿਸੇ ਨੂੰ ਰੀਪ੍ਰਜੈਂਟ ਕਰ ਸਕਦੇ ਹਾਂ, ਕਿਸੇ ਬਾਬਾ ਬੰਦਾ ਸਿੰਘ ਬਹਾਦਰ ਦਾ, ਭਗਤ ਸਿੰਘ ਦਾ, ਕੋਈ ਕਬੱਡੀ ਖਿਡਾਰੀ ਦਾ।
ਹੂੰ
ਕੋਈ ਹੁਣ ਜਿਵੇਂ ਮੈਂ ਮੂਸੇਵਾਲੇ ਦਾ ਬਣਾਇਆ, ਜੇ ਮੈਂ ਫਿਊਚਰ 'ਚ ਖੇਡਦਾ ਹੁੰਦਾ, ਹੁਣ ਅੱਜ ਗੇਮ ਕਰਦਾ ਹੁੰਦਾ, ਸ਼ਾਇਦ ਮੈਨੂੰ ਮੂਸੇਵਾਲੇ ਦਾ ਕਹਿ ਕੇ ਨਾਮ ਨਾਲ ਜਾਣਿਆ ਜਾਂਦਾ।
ਹੂੰ ਹੂੰ
ਇਹ ਤਾਂ ਇੱਕ ਬੰਦੇ ਨੂੰ ਰੀਪ੍ਰਜੈਂਟ ਕਰਦੇ ਹਾਂ ਵੀ ਆਪਾਂ ਇਹਨੂੰ ਮੰਨਦੇ ਹਾਂ, ਉਸ ਉਸ ਲੈਵਲ 'ਤੇ ਟੈਟੂ ਬਣਾਏ ਜਾਂਦੇ ਆ, ਸਰੀਰ ਨੂੰ ਸੋਹਣਾ ਬਣਾਉਣ ਵਾਸਤੇ ਵੀ ਕਹਿ ਲਓ।
ਹੂੰ ਬਾਈ ਕੋਈ ਕਬੱਡੀ ਖਿਡਾਰੀ ਤੁਹਾਡਾ ਫੇਵਰਟ ਵੀ ਰਿਹਾ, ਆਈਡਲ ਵੀ ਰਿਹਾ, ਕਦੇ ਕੋਈ ਸੁਪਨਾ ਰਿਹਾ ਹੋਵੇ, ਬੜੇ ਵੱਡੇ ਨਾਮ ਪੰਜਾਬ ਦੇ ਵਿੱਚ ਹੋਏ ਨੇ?
ਦੇਖੋ ਦੇਖੋ ਆਪਣਾ ਦਗਾਲ ਵੀਰਾ ਸੀਗਾ, ਯੂਨੀਵਰਸਿਟੀ ਪ੍ਰੈਕਟਿਸ ਕਰਨ ਆਉਂਦੇ ਸੀਗੇ, ਗੁਲਜ਼ਾਰੀ ਹੋ ਗਿਆ ਬਾਈ, ਦਗਾਲ ਹੋ ਗਿਆ, ਅਸੀਂ ਵੀ ਪ੍ਰੈਕਟਿਸ ਕਰਦੇ ਸੀ।
ਹੂੰ ਅੱਛਾ।
ਅਸੀਂ ਉੱਥੋਂ ਉਹਨਾਂ ਨੂੰ ਮਿਲਣ ਲਈ ਵੀ ਤਰਸਦੇ ਸੀ। ਡਨ ਬਾਈ ਵਰਲਡ ਕੱਪ ਖੇਡਿਆ, ਵਰਲਡ ਕੱਪ ਖੇਡਿਆ, ਉਹਨਾਂ ਨਾਲ ਮਿਲੇ, ਉਹਨਾਂ ਨਾਲ ਗੱਲਾਂ ਬਾਤਾਂ ਵੀ ਕਰੀਆਂ।
ਹੂੰ
ਪਰ ਹੁਣ ਉਹ ਸਾਡੇ ਤੋਂ ਚਲੋ ਇੱਕ ਬਾਈ ਇਹੋ ਜਿਹਾ ਹਾਦਸਾ ਹੋਇਆ, ਸਾਡੇ ਸਾਨੂੰ ਛੱਡ ਕੇ ਚਲਾ ਗਿਆ।
ਹੂੰ
ਆਪਣਾ ਫੇਵਰੇਟ ਬਾਈ ਦਗਾਲੇ ਰਿਹਾ। ਹੁਣ ਆਪਣਾ ਫੇਵਰੇਟ ਵੀਰੇ ਸਾਜੀ ਆ, ਫਰਿਆਦ ਆ।
ਸਾਜੀ ਫਰਿਆਦ ਫੇਵਰਟ ਨੇ।
ਹਾਂ, ਦੋਨੇ, ਕਿਉਂਕਿ ਨਹੀਂ ਮੁਲਾਕਾਤ ਨਹੀਂ ਹੋਈ, ਕਿਉਂਕਿ ਉਰੇ ਦੋ ਤਿੰਨ ਜਗ੍ਹਾ ਉਹਨਾਂ ਦੇ ਲੋਕਲ ਇੱਥੇ ਟੂਰਨਾਮੈਂਟ ਵੀ ਹੋਈ ਸੀ, ਮੈਂ ਗਿਆ ਸੀ, ਮੈਂ ਲੇਟ ਹੋ ਗਿਆ ਸੀਗਾ।
ਮੁਲਾਕਾਤ ਹੋਈ ਹੈ ਕਦੇ ਉਹਨਾਂ ਨਾਲ? ਹੂੰ ਹੂੰ
ਫਿਰ ਅਸੀਂ ਰਸਤੇ 'ਚ ਵਾਪਸ ਆ ਗਏ, ਠੰਡ ਬਹੁਤ ਸੀ, ਕਿਉਂਕਿ ਬੜੀ ਕੋਹਰਾ ਪੈ ਰਿਹਾ ਸੀ ਜਦੋਂ ਉਹਨਾਂ ਦੇ ਮੈਚ ਚੱਲ ਰਹੇ ਸੀ। ਧੰਨ ਨੇ ਜਿਹੜੇ ਇੰਨੇ ਇੰਨੇ ਠੰਡ ਦੇ ਵਿੱਚ ਕਬੱਡੀ ਖੇਡਦੇ ਨੇ।
ਫੌਲਾਦ ਵਰਗੇ ਸਰੀਰ ਨੇ ਆਪਣੇ। ਇਹ ਇਹ ਦੋ ਬੰਦੇ ਇਹੋ ਜਿਹੇ ਨੇ, ਦੋ ਭਰਾ ਇਹੋ ਜਿਹੇ ਨੇ, ਇਹਨਾਂ ਨੂੰ ਦੇਖ ਕੇ ਜਿੱਥੇ ਖੇਡਦੇ ਨੇ ਮਨ ਖੁਸ਼ ਹੋ ਜਾਂਦਾ ਵੀ ਅੱਜ ਇੱਥੇ ਬਾਈ ਰੂਹ ਨਾਲ ਖੇਡਦੇ ਨੇ, ਬਾਕੀ ਰੂਹ ਨਾਲ ਖੇਡਦੇ ਨੇ।
ਹੂੰ। ਅੱਛਾ ਬਾਈ, ਤੁਸੀਂ Sidhu Moosewala ਦੇ ਲਈ ਅਕਸਰ ਗਤੀਵਿਧੀਆਂ ਕਰਦੇ ਰਹਿੰਦੇ ਹੋ, ਇਨਸਾਫ ਦੀ ਮੰਗ ਕਰਦੇ ਰਹਿੰਦੇ ਹੋ। ਹੁਣ ਵੀ ਪਿੱਛੇ ਜੇ ਤੁਸੀਂ ਕੋਈ ਇੱਕ ਪ੍ਰੋਟੈਸਟ ਕੀਤਾ ਸੀਗਾ ਇਨਸਾਫ ਨੂੰ ਲੈ ਕੇ, ਤੁਹਾਨੂੰ ਲੱਗਦਾ ਇਨਸਾਫ ਮਿਲੂਗਾ ਜਾਂ ਇਨਸਾਫ ਕਿੱਥੇ ਖੜ੍ਹਾ ਹੈਗਾ ਜਾਂ ਇਨਸਾਫ ਕੀ ਬਾਕੀ ਹੈ? ਸਰਕਾਰਾਂ ਤਾਂ ਕਹਿੰਦੀਆਂ ਇਨਸਾਫ ਦੇਈ ਬੈਠੇ ਹਾਂ ਅਸੀਂ।
ਦੇਖੋ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ, ਦੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ। ਹੁਣ ਤਾਂ ਸਾਨੂੰ ਰੱਬ 'ਤੇ ਭਰੋਸਾ ਰਹਿ ਗਿਆ, ਸਰਕਾਰਾਂ ਨੇ ਤਾਂ ਸਾਡੀਆਂ ਅੱਖਾਂ ਬੰਦ ਕਰਤੀਆਂ, ਸਰਕਾਰਾਂ 'ਤੇ ਸਾਨੂੰ ਕੋਈ ਭਰੋਸਾ ਨਹੀਂ ਰਿਹਾ।
ਹੂੰ ਹੂੰ
ਹੁਣ ਤੀਏ ਦਿਨ ਕੋਈ ਖਬਰ ਦੇ ਦਿੰਦੇ ਅਸੀਂ ਇਹ ਕਰਤਾ ਉਹ ਕਰਤਾ, ਗਰਾਊਂਡ ਲੈਵਲ 'ਤੇ ਜ਼ੀਰੋ ਆ। ਹੁਣ ਤਾਂ ਸਾਨੂੰ ਰੱਬ 'ਤੇ ਹੀ ਭਰੋਸਾ ਕਰ ਲਿਆ ਵੀ ਰੱਬ ਹੀ ਇਨਸਾਫ ਕਰੂਗਾ ਸਿੱਧੂ ਬਾਈ ਵਾਸਤੇ। ਸਾਡੀ ਕੋਸ਼ਿਸ਼ ਤਾਂ ਇਹੀ ਰਹੂਗੀ, ਜਦ ਤੱਕ ਜਿਉਂਦੇ ਰਵਾਂਗੇ ਇਨਸਾਫ ਦੀ ਮੰਗ ਕਰਦੇ ਰਵਾਂਗੇ, ਬਾਈ ਨੂੰ ਜਿਉਂਦਾ ਰੱਖਣ ਦੀ ਹਰ ਇੱਕ ਕੋਸ਼ਿਸ਼ ਕਰਾਂਗੇ। ਕਿਤੇ ਨਾ ਕਿਤੇ ਇਹੋ ਜਿਹਾ ਮਾਹੌਲ ਵੀ ਬਣੂਗਾ ਕਿ ਲੋਕ ਸਾਡੇ 'ਤੇ ਉਲਟ ਵੀ ਜਾਣਗੇ, ਅਸੀਂ ਫਿਰ ਵੀ ਬਾਈ ਲਈ ਖੜਾਂਗੇ।
ਹੂੰ। ਕਦੇ ਮਾਤਾ ਪਿਤਾ ਦੇ ਨਾਲ ਤੁਸੀਂ ਮੁਲਾਕਾਤ ਕੀਤੀ ਹੈ? ਤੁਹਾਡੀ ਸ਼ਾਇਦ ਇੱਕ ਵੀਡੀਓ ਤੁਸੀਂ ਜਦੋਂ ਟੈਟੂ ਬਣਾਇਆ ਸੀ ਉਦੋਂ ਮਾਤਾ ਨੂੰ ਮਿਲ ਕੇ ਆਏ ਸੀ, ਹੈ ਨਾ?
ਦੇਖੋ ਮਾ ਮੈਂ ਸੁਣੋ ਜੀ, ਇਸ ਤਰ੍ਹਾਂ ਸੀਗਾ, ਸਾਨੇ ਸਾਡਾ ਕੋਈ ਬਾਈ ਸੀਗਾ ਇੱਥੇ ਉਹ ਪਿੰਡ ਤੋਂ ਹੀ, ਉਹ ਕਹਿੰਦਾ ਮੇਰੇ ਕੋਲ ਅੱਜ ਹੀ ਟਾਈਮ ਆ ਜਾਣ ਦਾ, ਵੀ ਜਾਣਾ ਤੁਸੀਂ ਦੇਖ ਲਓ ਵੀ ਮੈਂ ਕੱਲ੍ਹ ਹੀ ਜਾ ਸਕਦਾ ਮੂਸੇ ਪਿੰਡ, ਕਿਉਂਕਿ ਸਾਡੇ ਕੋਲ ਸਾਧਨ ਨਹੀਂ ਸੀ ਕੋਈ ਜਾਣ ਦਾ, ਕਿਉਂਕਿ ਸਾਨੂੰ ਐਂ ਸੀ ਵੀ ਜੇ ਜਾਣਾ, ਉਹ ਕਹਿੰਦਾ ਸਾ ਮੈਂ ਕੱਲ੍ਹ ਜਾ ਸਕਦਾ ਵੀ ਤੁਸੀਂ ਦੇਖ ਲਓ ਵੀ ਤੁਹਾਡਾ ਟੈਟੂ ਕੰਪਲੀਟ ਹੋਇਆ ਕਿ ਨਹੀਂ ਹੋਇਆ।
ਹੂੰ ਹੂੰ ਹੂੰ।
ਅਸੀਂ ਰਾਤ ਸਾਰੀ ਰਾਤ ਲੱਗੇ ਰਹੇ ਬਾਈ ਟੈਟੂ ਕੰਪਲੀਟ ਕਰਨ ਵਾਸਤੇ।
ਅੱਛਾ।
ਹਾਂ, ਕਿਉਂਕਿ ਉੱਪਰਲਾ ਸਾਰਾ ਤਿਆਰ ਹੋ ਗਿਆ ਸੀ, ਨੀਚੇ ਜਿਹੜਾ ਲੈਜੈਂਡ ਲਿਖਣਾ ਸੀ ਉਹ ਰਹਿ ਗਿਆ ਸੀਗਾ।
ਹੂੰ।
ਅਸੀਂ ਰਾਤੀ ਸਾਨੂੰ ਤਿੰਨ ਵੱਜ ਗਏ ਵੀਰੇ ਉਹ ਲੈਜੈਂਡ ਲਿਖਦੇ ਲਿਖਦੇ ਨੂੰ। ਅਤੇ ਉਹ ਤੋਂ ਬਾਅਦ ਸਵੇਰੇ ਅਸੀਂ, ਮੈਂ ਸੋਇਆ ਨਹੀਂ, ਸਾਰੀ ਰਾਤ ਨਹੀਂ ਸੋਇਆ ਵੀ ਮੂਸੇ ਪਿੰਡ ਜਾਣਾ, ਮੂਸੇ ਪਿੰਡ ਜਾਣਾ।
ਇੰਨਾ ਚਾਅ ਸੀਗਾ।
ਜਾ ਸੀ ਇੱਕ ਹੁੰਦੀ ਨਾ ਐਕਸਾਈਟਮੈਂਟ ਕਿ ਆਪਾਂ ਆਪਣੇ ਉਸ ਘਰ 'ਚ ਜਾ ਰਹੇ ਹਾਂ ਜਿਹਨੂੰ ਆਪਾਂ ਮੰਨਦੇ ਹਾਂ।
ਹੂੰ
ਸਾਰੀ ਰਾਤ ਨਹੀਂ ਸੋਇਆ। ਉਹ ਫਿਰ ਅਸੀਂ ਸਵੇਰੇ ਬਾਈ ਤਿਆਰ ਹੋਇਆ, ਚਲੇ ਗਏ ਉੱਥੇ। ਜਦੋਂ ਮੈਂ ਮਾਤਾ ਲਵੇ ਮਿਲਿਆ, ਮਾਤਾ ਉੱਥੇ ਬਾਪੂ ਜੀ ਉਸ ਟਾਈਮ ਕੈਨੇਡਾ ਦੇ ਬਾਹਰ ਦੇ ਦੌਰੇ 'ਤੇ ਗਏ ਹੋਏ ਸੀਗੇ, ਮੇਰੀ ਉਹਨਾਂ ਨਾਲ ਮੁਲਾਕਾਤ ਨਹੀਂ ਹੋਈ।
ਹੂੰ
ਐਂ ਤਾਂ ਮੈਂ ਉਹ ਤੋਂ ਬਾਅਦ ਦੋ ਵਾਰ ਵੀ ਜਾ ਆਇਆ, ਪਰ ਮੇਰੀ ਬਾਪੂ ਜੀ ਨਾਲ ਮੁਲਾਕਾਤ ਨਹੀਂ ਹੋਈ।
ਹੂੰ
ਹਾਲੇ ਦਿਲ 'ਚ ਹੀ ਹੈ ਮੇਰੇ ਮੁਲਾਕਾਤ ਰਹਿੰਦੀ ਜਿਹੜੀ ਉਹਨਾਂ ਨਾਲ।
ਹੂੰ
ਅਤੇ ਉਦੋਂ ਬਲੱਡ ਚੱਲ ਰਿਹਾ ਸੀ ਪੂਰਾ ਬੋਡੀ ਦੇ ਪਿੱਛੇ। ਮੈਂ ਅਲੱਗ ਰੋ ਰਿਹਾ ਸੀ, ਮਾਤਾ ਚਰਨ ਕੌਰ ਅਲੱਗ ਰੋ ਰਹੀ ਸੀ। ਹਰ ਮਾਤਾ ਦੇ ਇਹ ਬੋਲ ਸੀ ਵੀ ਕਾਸ਼ੀ 'ਚੋਂ ਬਾਹਰ ਨਿਕਲ ਕੇ ਮੇਰਾ ਪੁੱਤ ਬਾਹਰ ਆ ਜੇ। ਇਹੋ ਜਿਹੀ ਤਸਵੀਰ ਬਣੀ ਆ ਇਹ, ਇੰਨਾ ਸੋਹਣਾ ਤਰਾਸ਼ਿਆ ਗਿਆ ਟੈਟੂ ਨੂੰ, ਇੰਨੀ ਵਧੀਆ ਬੰਦੇ ਨੇ ਟੈਟੂ ਬਣਾਇਆ, ਉਹ ਇੰਝ ਲੱਗਦਾ ਕਿ ਇਹ ਕਦੇ ਵੀ ਇਸ 'ਚ ਜਾਨ ਪੈ ਸਕਦੀ ਹੈ।
ਹੂੰ। ਬਈ ਜਿਉਂਦੇ ਜੀ ਵੀ ਕਦੇ ਬਾਈ ਨੂੰ ਸੁਣਨ ਦਾ ਮੌਕਾ ਮਿਲਿਆ, ਮੁਲਾਕਾਤ ਹੋਈ?
ਦੇਖੋ, ਜਦੋਂ ਤੁਸੀਂ ਕਿਸੇ ਬੰਦੇ ਦੇ ਫੈਨ ਹੋ ਜਾਂਦੇ ਹੋ, ਉਦੋਂ ਇੱਕ ਜਿਤਾਉਣ ਵਾਸਤੇ ਤੁਸੀਂ ਹਰ ਇੱਕ ਕੋਸ਼ਿਸ਼ ਕਰਦੇ ਹੋ।
ਹੂੰ ਹੂੰ।
ਬਾਈ ਪਿੱਛੇ ਸਭ ਤੋਂ ਵੱਧ ਜ਼ੋਰ ਲਾਇਆ ਸੀ ਦਿੜਬੇ ਜਾਣ ਪਿੱਛੇ।
ਦਿੜਬਾ ਕੱਪ 'ਤੇ ਜਦੋਂ
ਦਿੜਬਾ ਕੱਪ 'ਤੇ ਜਦੋਂ ਜਿੱਥੋਂ ਬਾਈ ਦੀ ਕੰਟਰੋਵਰਸੀ ਸਟਾਰਟ ਹੋਈ ਹੈ, ਜਿੱਥੋਂ ਰੌਲਾ ਪਿਆ ਸਾਰਾ, ਉਸ ਪਿੱਛੇ ਬਾਈ ਨੂੰ ਇੱਕ ਦੇਖਣ ਝਲਕ ਦੇਖਣ ਵਾਸਤੇ ਅਸੀਂ ਬਹੁਤ ਜ਼ੋਰ ਲਾਇਆ ਵੀ ਭਾਈ ਦੀ ਝਲਕ ਦੇਖ ਜੇ ਵੀਰ ਦੀ, ਕਿਉਂਕਿ ਉਸ ਟਾਈਮ ਭੀੜ ਇੰਨੀ ਸੀ, ਇੰਨੇ ਇੰਨੇ ਰੁੱਝੇ ਹੋਏ ਸੀਗੇ, ਇੰਨਾ ਇਕੱਠ ਸੀਗਾ, ਅਸੀਂ ਸਭ ਤੋਂ ਪਿੱਛੇ ਖੜ੍ਹੇ ਸੀਗੇ।
ਜਿੱਥੋਂ ਰੌਲਾ ਪਿਆ ਸਾਰਾ। ਹੂੰ ਹੂੰ। ਅੱਛਾ।
ਬਸ ਉਹ ਲਾਸਟ ਮੁਲਾਕਾਤ ਸੀ ਜਿਹੜੀ ਸਾਨੂੰ ਇੱਕ ਝਲਕ ਦੇ ਗਈ ਬਾਈ ਦੀ ਦੇਖ ਕੇ ਬਸ।
ਜਿੱਦੇ ਖਬਰ ਮਿਲੀ ਸਿੱਧੂ ਦੀ ਉਦੋਂ ਕਿੱਥੇ ਸੀ, ਕੀ ਮੂਮੈਂਟ ਸੀ ਉਦੋਂ?
ਉਹ ਤਾਂ ਵੀਰੇ ਉਹ ਤਾਂ ਇੱਕ ਉਹ ਟਾਈਮ ਯਾਦ ਕਰਕੇ ਵੀ ਅੱਜ ਵੀ ਸਾਡੀ ਜ਼ਬਾਨ ਨਹੀਂ ਨਿਕਲਦੀ ਹੈਗੀ ਵੀ ਇਹ ਕੀ ਹੋਇਆ। ਉਹ ਟਾਈਮ ਹੀ ਇਹੋ ਜਿਹਾ ਤਾ ਵੀ ਜਿਵੇਂ ਤੁਹਾਡੀ ਅੱਖਾਂ ਮੂਹਰੇ ਹਨੇਰਾ ਨਹੀਂ ਆ ਜਾਂਦਾ, ਤੁਸੀਂ ਸੋਚਦੇ ਹੋਵੋਗੇ ਯਾਰ ਕੋਈ ਤੁਹਾਡੇ ਤੋਂ ਆਪਣਾ ਕੋਈ ਆਪਣਾ ਇੰਨਾ ਖਾਸ, ਭਾਵੇਂ ਸਾਡੇ ਘਰੇ ਵੀ ਨਹੀਂ ਸਾਨੂੰ ਮਿਲਿਆ ਉਹ, ਸਾਡੇ ਮਾਂ ਬਾਪ ਨੂੰ ਨਹੀਂ ਮਿਲਿਆ, ਪਰ ਜਦੋਂ ਉਹ ਖਬਰ ਸੁਣੀ ਨਾ ਸਾਨੂੰ ਐਂ ਲੱਗਿਆ ਵੀ ਸਾਡਾ ਕੋਈ ਆਪਣਾ ਸਗਾ ਜੀਅ ਚਲਾ ਗਿਆ।
ਯਕੀਨ ਹੋ ਗਿਆ ਸੀ?
ਨੋ ਕਿ ਆਹੀ ਤਾਂ ਯਕੀਨ ਨਹੀਂ ਹੋਇਆ ਵੀਰੇ। ਮੈਂ ਹੋਸਪਿਟਲ ਸੀ ਉਸ ਟਾਈਮ, ਮੇਰੀ ਵਾਈਫ ਐਡਮਿਟ ਸੀ, ਮੇਰੇ ਬੱਚਾ ਬੇ ਵਾਈਫ ਦੇ ਬੱਚ ਪ੍ਰੈਗਨੈਂਟ ਸੀ, ਸਾਡੀ ਡੇਟ ਸੀ, ਪ੍ਰੈਗਨੈਂਸੀ ਹੋਈ ਵੀ ਸੀ ਉਹਨਾਂ ਨੂੰ।
ਹੂੰ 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 ਅੱਛਾ।
ਮੈਂ ਉਹ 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 ਵੀ ਧਿਆਨ ਭੁੱਲ ਗਿਆ ਵੀ ਮੈਂ ਕਿੱਥੇ ਖੜ੍ਹਾ।
ਘਰ 'ਚ ਆ ਰਹੀਆਂ ਖੁਸ਼ੀਆਂ ਵੀ ਨਹੀਂ ਚੇਤੇ ਰਹੀਆਂ।
ਉਹ ਵੀ ਨਹੀਂ, ਮੈਂ ਧਿਆਨ ਹੀ ਨਹੀਂ ਰਿਹਾ ਮੇਰਾ ਉੱਧਰ। ਜਦੋਂ ਮੈਂ ਫੇ ਫੋਨ ਚਲਾ ਰਿਹਾ ਤਾਂ ਫੋਨ ਦੇ ਵਿੱਚ ਪਹਿਲਾਂ ਮੈਨੂੰ ਲੱਗਿਆ ਕੋਈ ਵੀ ਫੇਕ ਨਿਊਜ਼ ਆ, ਵੀ ਕੋਈ ਇੱਦਾਂ ਹੀ ਛੋਟ ਛਾਟ ਦਾ ਕੋਈ ਹੋਣਾ ਇਹਨਾਂ ਦਾ ਸੀਨ ਬਾਈ ਦਾ, ਵੀ ਇਹੋ ਜਿਹਾ ਕੁਛ ਨਹੀਂ ਹੋ ਨਹੀਂ ਹੋ ਸਕਦਾ, ਸੋਚਿਆ ਨਹੀਂ ਸੀ ਵੀ ਕਦੇ ਇਹ ਹੋ ਜਾਊਗਾ।
ਹੂੰ ਹੂੰ
ਫਿਰ ਮੈਂ ਜਦੋਂ ਉਹ ਦੇਖੀ ਗਿਆ ਦੇਖੀ ਗਿਆ, ਜਦ ਕਨਫਰਮ ਹੋ ਗਿਆ ਵੀ ਇਹ ਨਿਊਜ਼ ਆ, ਮੈਂ ਉੱਥੇ ਮੋ ਮਾਡਲ ਟਾਊਨ ਕੁਰਸੀਆਂ ਲਵੇ ਬੈਠਾ ਸੀ, ਮੈਨੂੰ ਉੱਥੋਂ ਆ ਕੇ ਚੱਕਿਆ ਕਿਸੇ ਨੇ। ਮੈਨੂੰ ਨਹੀਂ ਪਤਾ ਮੇਰੇ ਨਾਲ ਕੀ ਹੋਇਆ ਕੀ ਨਹੀਂ, ਮੈਨੂੰ ਉੱਥੇ ਆ ਕੇ ਚੱਕਿਆ ਉਹਨਾਂ ਨੇ ਵੀ ਉਹ ਮੈਨੂੰ ਸਮਾਂ ਇਹ ਪੁੱਛ ਰਹੇ ਵੀਰੇ ਕੀ ਹੋ ਗਿਆ, ਤੇਰੀ ਘਰ ਵਾਲੀ ਤਾਂ ਠੀਕ ਆ, ਤੈਨੂੰ ਕੀ ਹੋ ਗਿਆ, ਤੇਰਾ ਘਰ ਵਾਲੀ ਤਾਂ ਠੀਕ ਆ ਤੇਰੀ।
ਅੱਛਾ। ਹੂੰ
ਵੀਰੇ ਮੈਨੂੰ ਇਹ ਉਹਨੂੰ ਐਂ ਲੱਗਿਆ ਵੀ ਇਹਦੇ ਘਰ ਦੇ ਨਾਲ ਕੋਈ ਹਾਦਸਾ ਵਾਪਰ ਗਿਆ।
ਹੂੰ
ਫਿਰ ਜਦ ਮੈਂ ਉਹਨੂੰ ਦੱਸਿਆ ਵੀ ਯਾਰ ਐਂ ਗੱਲ ਹੋ ਗਈ, ਮੈਂ ਆਪਣੀ ਮਾਂ ਦੇ ਗਲ ਲੱਗ ਕੇ ਉੱਥੇ ਫਿਰ ਉੱਥੇ ਰੋਈ ਗਿਆ।
ਫਿਰ ਸੰਸਕਾਰ 'ਤੇ ਵੀ ਗਏ?
ਫਿਰ ਬੱਚਾ ਹੋਇਆ ਜੀ ਮੇਰੇ, ਇਕੱਤੀ ਮਈ ਨੂੰ ਮੇਰੀ ਗੁੜੀਆ ਨੇ ਜਨਮ ਲਿਆ, ਨਹੀਂ ਜਾ ਜਾ ਹੋਇਆ।
ਹੂੰ।
ਫਿਰ ਮੈਂ ਆਪਣੇ ਇਸੀ ਬੱਚੇ ਦੇ ਉਹਦੇ 'ਚ ਹੀ ਉਲਝ ਗਿਆ, ਕਹਿੰਦਾ ਰੱਬ ਨੇ ਸ਼ੁਭਦੀਪ ਨੂੰ ਮੇਰੇ ਬੱਚੇ ਦੇ ਰੂਪ 'ਚ ਹੀ ਭੇਜਿਆ।
ਅੱਛਾ, ਰਿਗਰੈਟ ਵੀ ਆ ਕੋਈ ਵੀ ਆਪਦੇ ਨਾਲ ਜ਼ਿੰਦਗੀ ਨਾਲ ਜਾਂ ਪਰਮਾਤਮਾ ਨਾਲ ਵੀ ਯਾਰ ਮੁਲਾਕਾਤ ਨਹੀਂ ਹੋ ਸਕੀ?
ਇਹ ਤਾਂ ਸਾਰੀ ਉਮਰ ਰਹਿਣੀ ਆ ਵੀਰੇ। ਇੱਕ ਤੁਸੀਂ ਜਿਹਨੂੰ ਆਈਡਲ ਮੰਨਿਆ ਹੋਵੇ, ਤੁਸੀਂ ਉਹਨੂੰ ਮਿਲ ਨਾ ਸਕੇ ਹੋ, ਤੁਸੀਂ ਉਹਨੂੰ ਕਿੰਨਾ ਵੀ ਤੁਸੀਂ ਉਹਨੂੰ ਚਾਹੀ ਜਾਓ, ਕਿੰਨਾ ਵੀ ਮਿਸ ਕਰੀ ਜਾਓ, ਜਾਂ ਤੁਸੀਂ ਉਹਨੂੰ ਤੁਸੀਂ ਮਿਲ ਨਹੀਂ ਸਕੇ ਨਾ, ਇਹ ਉਲਾਂਭਾ ਸਾਰੀ ਉਮਰ ਆਪਣੇ ਆਪ ਨੂੰ ਦਿੰਦੇ ਰਹਾਂਗੇ ਅਸੀਂ ਵੀ ਅਸੀਂ ਉਹਨੂੰ ਮਿਲ ਕਿਉਂ ਨਹੀਂ ਪਾਏ, ਇੱਕ ਵਾਰੀ ਮਿਲ ਲੈਂਦੇ। ਰੋਜ਼ ਉੱਠਣ ਸਾਰ ਅਸੀਂ ਰੱਬ ਨੂੰ ਦੁਆ ਕਰਦੇ ਵੀ ਇੱਕ ਵਾਰੀ ਮਿਲਣ ਦਾ ਮੌਕਾ ਤਾਂ ਦੇ ਦਿੰਦਾ, ਇੱਕ ਵਾਰੀ ਮਿਲਣ ਦਾ ਮੌਕਾ ਦੇ ਦਿੰਦਾ। ਇਹ ਸ਼ਿਕਾਇਤ ਸਾਰੀ ਜ਼ਿੰਦਗੀ ਰਹੂਗੀ ਵੀਰੇ ਵੀ ਅਸੀਂ ਉਹ ਬਾਈ ਨੂੰ ਪਰਸਨਲੀ ਕਦੇ ਮਿਲ ਨਹੀਂ ਪਾਏ।
ਜੀ, ਬਹੁਤ ਬਹੁਤ ਸ਼ੁਕਰੀਆ ਸੋਹਣ ਬਾਈ, ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਦਾ ਕੀਮਤੀ ਸਮਾਂ ਕੱਢਿਆ ਅਤੇ ਬਹੁਤ ਕੁਝ ਤੁਹਾਡੇ ਤੋਂ ਸਿੱਖਣ ਨੂੰ ਮਿਲਿਆ।
ਧੰਨਵਾਦ ਵੀਰ ਜੀ, ਧੰਨਵਾਦ,
ਉਮੀਦ ਕਰਦੇ ਹਾਂ ਸਾਡੇ ਦਰਸ਼ਕਾਂ ਨੂੰ ਵੀ ਸਾਡਾ ਅੱਜ ਦਾ ਐਪੀਸੋਡ, ਸਾਡਾ ਪੋਡਕਾਸਟ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਧੰਨਵਾਦ।
ਧੰਨਵਾਦ ਵੀਰ ਜੀ।